ਭਗਵੰਤ ਮਾਨ ਨੂੰ ਜ਼ੀਰੋ ਲਾ ਦਿਓ, ਇਹ ਜ਼ੀਰੋ ਨੰਬਰ ਆ।
ਕਹਿੰਦੇ ਅਸੀਂ ਪੰਜਾਬ ਦੇ ਪੁੱਤ ਆ ਜੀ।
ਪੰਜਾਬ ਦਾ ਪੁੱਤ ਹੁੰਦਾ ਤਾਂ ਇਹ ਕੰਮ ਹੀ ਨਹੀਂ ਸੀ ਕਰਦਾ, ਇਹਦਾ ਸ਼ਰਾਬੀ ਆ।
ਇਦੋਂ ਘਟੀਆ ਰਾਜ, ਇਦੋਂ ਗੰਦਾ ਰਾਜ, ਇਦੋਂ ਮਹਾ ਕਮੀਨੇ ਬੰਦੇ ਜਿਹੜੇ ਐਮਐਲਏ ਆ ਜਾਂ ਵਜ਼ੀਰ ਆ, ਇਦੋਂ ਮਹਾ ਕਮੀਨੇ ਅੱਜ ਤੱਕ ਨਹੀਂ ਮਿਲੇ ਸਾਨੂੰ।
ਮੁੱਖ ਮੰਤਰੀ ਸਾਹਿਬ ਕਹਿੰਦੇ ਮੈਨੂੰ ਤਾਂ ਇੰਨਾ ਪਿਆਰ ਮਿਲਦਾ ਏ, ਮੇਰੇ ਤੇ ਫੁੱਲਾਂ ਦੀ ਵਰਖਾ ਹੁੰਦੀ ਹੈ, ਮੇਰੀ ਪੱਗ ਭਰ ਜਾਂਦੀ ਫੁੱਲਾਂ ਨਾਲ।
ਜਿਨ੍ਹਾਂ ਦੀ ਜ਼ਮੀਨ ਅਕਵਾਇਰ ਹੋ ਰਹੀ ਆ, ਉਹਨਾਂ ਨੂੰ ਕਹੋ ਉਹਨਾਂ ਕੋਲੇ ਜਾਓ, ਫੇਰ ਤੁਹਾਨੂੰ ਦੇਖੋ ਫੁੱਲਾਂ ਦੀ ਹੁੰਦੀ ਆ ਕਿ ਪਾਥੀਆਂ ਦੀ ਹੁੰਦੀ ਆ, ਕਰੋੜਿਆਂ ਦੀ ਹੁੰਦੀ ਆ।
ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਸਰਕਾਰ ਨੇ।
ਓਏ ਆਪ ਤਾਂ ਨਸ਼ਾ ਕਰਦਾ ਉਹ, ਯੁੱਧ ਕਾਹਦਾ ਇਹ? ਤੇ ਦਾਰੂ ਛੱਡ ਪਹਿਲਾਂ, ਫੇਰ ਯੁੱਧ ਹੋਊ।
ਐਡਾ ਗੰਦਾ ਮੁੱਖ ਮੰਤਰੀ ਅੱਜ ਤੱਕ ਨਹੀਂ ਆਇਆ। ਐਮਐਲਏ ਆਪਦੇ ਘਰਾਂ ਤੋਂ ਸ਼ੁਰੂ ਕਰਨ, ਫੇਰ ਆਪਦੇ ਫਾਇਦੇ ਦੱਸਣ।
ਕਹਿੰਦੇ ਮੈਂ ਇੰਜਣ ਦੇ ਸਾਹਮਣੇ ਮੱਛਰਾਂ ਤੋਂ ਮੱਛਰਦਾਨੀ ਲਾ ਕੇ ਸੌਂਦਾ ਰਿਹਾ, ਮੈਂ ਬਰੋਜਾ ਲਾਉਂਦਾ ਰਿਹਾ, ਮੇਰੀ ਖਾਲ ਤੇ ਡਿਊਟੀ ਰਹੀ ਜੀ।
ਬਹੁਤ ਬਹੁਤ ਕਹਿੰਦਾ ਬਹੁਤ ਕੁਛ ਆ ਇਹ, ਇਹਦੀਆਂ ਤਾਂ ਗੱਲਾਂ ਸੁਣ ਲਓ, ਇਹ ਗੱਲਾਂ ਦੇ ਬਣਾਉਂਦਾ ਪਕੌੜੇ, ਹੋਰ ਕੁਛ ਨਹੀਂ ਹੈ ਇਹਦੇ ਪੱਲੇ।
ਕਿਹਨੇ ਨੌਕਰੀ ਕਰਨੀ ਆ ਪੰਜਾਬ 'ਚ? ਕੋਈ ਨੌਕਰੀ ਕਰਦਾ ਪ੍ਰਵਾਸੀ ਨੇ ਕਰਨੀ ਆ, ਇੰਡਸਟਰੀ ਲਾਉਣੀ ਆ, ਉਹ ਵੀ ਪੰਜਾਬ ਤੋਂ ਬਾਹਰ ਲਾ ਲਵੇ। ਸਾਡੀ ਪੰਜਾਬ ਦੀ ਖੇਤੀ ਵੀ ਠੀਕ ਆ।
ਸਰਕਾਰਾਂ ਕਹਿੰਦੀ ਸਾਡਾ ਰਾਜੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਰਗਾ ਜੀ।
ਰਣਜੀਤ ਸਿੰਘ ਤਾਂ ਇਕੱਲਾ ਤੁਰਿਆ ਫਿਰਦਾ ਸੀ, ਉਹ ਤਾਂ ਗਰੀਬ ਦੀ ਬੋਰੀ ਚੱਕ ਕੇ ਵੀ ਸੱਠ ਗੱਡੀਆਂ ਲੈ ਕੇ ਤੁਰਦਾ ਕਾਫਲੇ 'ਚ, ਇਹ ਤਾਂ ਦੂਜੇ ਨੂੰ ਤਾਨੇ ਮਾਰਦਾ, ਇਹਨਾਂ ਤੀਹ ਗੱਡੀਆਂ ਨੇ ਫਲਾਨਾ ਨੇ। ਸਾਡੇ ਦੂਜੇ ਸਾਡੇ ਕੋਲ ਤੇਰਾਂ ਚੌਦਾਂ ਟਰੈਕਟਰ ਆਈ, ਚਾਰ ਭਾਈ ਸੀ।
ਕਿੰਨੀ ਜ਼ਮੀਨ ਆ ਰਹੀ ਤੁਹਾਡੀ?
ਸਾਡੀ ਬੱਤੀ ਕਿੱਲੇ ਤੇ ਦੋ ਮਸ਼ੀਨਾਂ ਨੇ, ਤਿੰਨ ਕੰਬਾਈਨਾਂ। ਜੇ ਹੁਣ ਕਹੀਏ ਵੀ ਅਸੀਂ ਕਿੱਥੇ ਚਲਾਵਾਂਗੇ ਮਸ਼ੀਨ ਚਲੋ, ਸਾਡਾ ਤਾਂ ਸਾਡਾ ਤੀਹ ਰੁਪਈਏ ਵਿਕਣਾ ਲੋਹਾ। ਇਹ ਪੰਜਾਬ ਨਹੀਂ, ਸਾਡੇ ਸਿੱਖ ਕੌਮ ਨੂੰ ਖਤਮ ਕਰਨ ਲੱਗੇ ਆ ਵੀ ਇਹਨੂੰ ਖਦੇੜ ਦਿਓ ਮੈਂ ਫਿਰ ਸਾਡੇ ਤੇ ਸੈਂਟਰ ਸਰਕਾਰ ਕੰਨੀਓ ਵੀ ਜ਼ੋਰ ਆ ਵੀ ਸਾਡੇ ਤੇ ਕੋਈ ਭਾਰੀ ਨਹੀਂ ਪਊ। ਇਹ ਜਿਹੜੀ ਕੌਮ ਆ, ਇਹ ਕੌਮ ਨੂੰ ਖਤਮ ਕਰਨ ਲੱਗੇ ਆ।
ਸੱਠ ਪੈਂਹਠ ਕਰੋੜ ਦੀ ਆ ਮੇਰੀ ਜ਼ਮੀਨ, ਜੀਟੀ ਰੋਡ ਦੇ ਉੱਤੇ ਆ।
ਕਿੰਨੇ ਕਿੱਲੇ ਆ ਗਏ ਤੁਹਾਡੇ ਇਸ ਪਾਲਿਸੀ?
ਢਾਈ ਕਿੱਲੇ ਮੇਰੇ ਆ ਇੱਥੇ ਜੀਟੀ ਰੋਡ ਦੇ ਉੱਤੇ, ਐ ਤੇ ਉਹ ਕੈਂਕ ਬਿਲੇ ਦੇ ਕੋਲੇ। ਰੁਪਈਏ ਮੰਗਦੇ, ਕਹਿੰਦੇ ਮੂੰਹ ਮੰਗ, ਮੈਂ ਮੰਗ ਤੂੰ, ਮੈਂ ਕਿਹਾ ਮੈਂ ਦੇਣੀ ਹੀ ਨਹੀਂ ਜ਼ਮੀਨ।
ਲੈਂਡ ਪੂਲਿੰਗ ਪਾਲਿਸੀ ਸਰਕਾਰ ਲੈ ਕੇ ਆਈ ਹੈ ਤੇ ਜ਼ਮੀਨਾਂ ਇਸ ਪਾਲਿਸੀ ਦੇ ਤਹਿਤ ਲਿਆ ਕੇ ਜ਼ਮੀਨਾਂ ਨੂੰ ਅਰਬਨਾਈਜ਼ ਕਰਨ ਦੀ ਜਿਹੜੀ ਗੱਲ ਹੈਗੀ ਆ, ਉਹ ਸਰਕਾਰ ਵੱਲੋਂ ਕਹੀ ਜਾ ਰਹੀ ਆ ਕਿ ਅਰਬਨ ਸਟੇਟ ਬਣਾਉਣੇ ਆ ਤੇ ਤਰੱਕੀ ਹੋਊਗੀ ਇਹਦੇ ਨਾਲ। ਪਰ ਜਿਹੜੇ ਲੋਕਾਂ ਦੀਆਂ ਜ਼ਮੀਨਾਂ ਆਈਆਂ ਹੈ, ਉਹ ਕਹਿੰਦੇ ਆ ਕਿ ਸਾਨੂੰ ਇਹਦੇ ਨੁਕਸਾਨ ਹੈ। ਸੋ ਗਲਾਡਾ ਦੇ ਦਫ਼ਤਰ ਦੇ ਬਾਹਰ ਲੁਧਿਆਣੇ ਪੱਕਾ ਮੋਰਚਾ ਲੱਗਿਆ ਹੋਇਆ। ਸੋ ਇੱਥੇ ਕਿਸਾਨ ਜਿਹੜੇ ਹੈਗੇ ਆ ਉਹ ਡਟ ਕੇ ਬੈਠੇ। ਬਾਈ ਜੀ, ਕਿਵੇਂ ਦੇਖਦੇ ਹੋ ਇਹ ਪਾਲਿਸੀ ਤੁਹਾਨੂੰ ਕਿਉਂ ਨਹੀਂ ਚੰਗੀ ਲੱਗ ਰਹੀ? ਤੁਹਾਡਾ ਪਿੰਡ ਕਿਹੜਾ ਹੈ ਤੇ ਸਰਕਾਰ ਬੜੇ ਫਾਇਦੇ ਗਿਣਾ ਰਹੀ, ਤੁਹਾਨੂੰ ਖਾਮੀਆਂ ਕੀ ਲੱਗ ਰਹੀ?
ਦੇਖੋ ਜੀ, ਮੇਰਾ ਪਿੰਡ ਬੀਰਮੀ ਹੈ ਜੀ।
ਖਾਮੀਆਂ ਦਾ ਦੇਖੋ ਜੀ, ਨਿਰੀਆਂ ਖਾਮੀਆਂ ਹੀ ਹੈ ਇਹਦੇ ਵਿੱਚ, ਇਹਦੇ ਵਿੱਚ ਫਾਇਦੇ ਵਾਲੀ ਕੋਈ ਗੱਲ ਹੈ ਹੀ ਨਹੀਂ ਗੀ ਜੀ। ਦੇਖੋ ਜੀ, ਸਾਡਾ ਇਹਨਾਂ ਨੇ ਅੜਤਾਲੀ ਸੌ ਚਾਲੀ ਗਜ ਲੈਣੇ ਆ, ਸਾਨੂੰ ਉਹਦੇ ਹਜ਼ਾਰ ਗਜ ਦਾ ਇੱਕ ਪਲਾਟ ਦੇਣਾ, ਦੋ ਸੌ ਗਜ ਦਾ ਇਹਨਾਂ ਨੇ ਕਮਰਸ਼ੀਅਲ ਦੇਣਾ। ਅਸੀਂ ਉਹਨੂੰ ਕੀ ਕਰਾਂਗੇ ਇੱਕ ਹਜ਼ਾਰ ਗਜ ਨੂੰ? ਜਿਹਦੇ ਕੋਲੇ ਕਿੱਲਾ ਦੋ ਏਕੜ ਜ਼ਮੀਨ ਬੰਦ ਜ਼ਿਮੀਂਦਾਰ ਕੋਲ ਹੈਗੀ ਆ, ਉਹ ਬੰਦਾ ਗੁਜ਼ਾਰਾ ਕਰਦਾ, ਖੇਤੀ ਕਰਦਾ, ਕੁਛ ਪਸ਼ੂ ਪਾਲਦਾ ਆਪਦੇ ਤੇ ਡੰਗਰ ਬਜਾ ਦੇ ਬੱਚਿਆਂ ਨੂੰ ਪਾਲ ਰਿਹਾ ਜੀ ਉਹ। ਤੇ ਇਹ ਸਰਕਾਰ ਜੇ ਉਹਨਾਂ ਕੋਲੋਂ ਜ਼ਮੀਨਾਂ ਖੋਹ ਲੈਂਦੀ ਆ, ਉਹ ਲੋਕ ਕਿੱਥੇ ਜਾਣਗੇ ਜੀ? ਪਲਾਟਾਂ ਨੂੰ ਕਰਨਗੇ, ਪਲਾਟਾਂ ਤੇ ਫਿਰ ਤੁਹਾਡੇ ਸਾਹਮਣੇ ਇਹਨਾਂ ਦੇ ਵਿੱਚ ਬੜੀਆਂ ਚੋਰ ਮੋਰੀਆਂ ਰੱਖੀਆਂ ਹੋਈਆਂ ਜੀ ਇਹਨਾਂ ਨੇ। ਕੱਲ੍ਹ ਨੂੰ ਜੇ ਡਿਵੈਲਪ ਨਹੀਂ ਹੁੰਦੇ ਜ਼ਿਮੀਂਦਾਰ ਕੋਲ ਪਲਾਟ, ਪਲਾਟਾਂ ਤੇ ਉਹਨਾਂ ਦੇ ਇਹਨਾਂ ਨੇ ਜੁਰਮਾਨੇ ਲਾਉਣੇ ਆ। ਤੇ ਬਾਕੀ ਜਦ ਇਹਨਾਂ ਨੇ ਉਹ ਡਿਵੈਲਪ ਕਰਨਾ ਪਲਾਟਾਂ ਨੂੰ, ਗੰਮ ਗਲਾਡਾ 'ਚ ਦੋ ਕਰੋੜ ਰੁਪਈਆ ਤੇ ਪੁੱਡਾ 'ਚ ਇੱਕ ਕਰੋੜ ਰੁਪਈਆ, ਜ਼ਿਮੀਂਦਾਰ ਕਿੱਥੋਂ ਲਿਆਊ ਜੀ? ਰੋਟੀ ਤਾਂ ਖਾਣ ਨੂੰ ਉਹਦੇ ਕੋਲ ਲਾਲੇ ਪਏ ਹੋਏ ਆ, ਜ਼ਿਮੀਂਦਾਰ ਨੂੰ ਰੋਟੀ ਖਾਣ ਦੇ ਲਾਲੇ ਪਏ ਆ, ਇਹ ਪੈਸੇ ਕਿੱਥੋਂ ਲੈ ਕੇ ਆਊਗਾ ਜ਼ਿਮੀਂਦਾਰ? ਇਹ ਤਾਂ ਸਿਰਫ ਧੋਖੇ ਨਾਲ ਜ਼ਿਮੀਂਦਾਰਾਂ ਦੇ ਜ਼ਮੀਨਾਂ ਲੁੱਟਣੀਆਂ ਚਾਹੁੰਦੇ ਨੇ। ਅੰਡਰ ਟੇਬਲ ਇਹ ਵੱਡੀ ਕਰਪਸ਼ਨ ਕਰਨੀ ਚਾਹੁੰਦੀ ਹੈ ਸਰਕਾਰ, ਜਿਹੜੀ ਕਿ ਅਸੀਂ ਨਹੀਂ ਹੋਣ ਦਿਆਂਗੇ, ਹਰ ਹਾਲਤ 'ਚ ਨਹੀਂ ਹੋਣ ਦਿਆਂਗੇ। ਇਹ ਜ਼ਮੀਨਾਂ ਸਾਡੇ ਪਿਓ ਦਾਦੇ ਦੀਆਂ, ਪਹਿਲਾਂ ਸਾਡੇ ਬਜ਼ੁਰਗ ਪਾਕਿਸਤਾਨ ਗਏ, ਪਾਕਿਸਤਾਨ ਕੋ ਪਾਕਿਸਤਾਨ 'ਚੋਂ ਅਸੀਂ ਉੱਜੜ ਕੇ ਆ ਕੇ ਇੱਥੇ ਬਸੇ, ਜ਼ਮੀਨਾਂ ਨੂੰ ਆਬਾਦ ਕੀਤਾ ਉਹਨਾਂ ਨੇ, ਸਾਡੇ ਪੁਰਖਿਆਂ ਨੇ ਜ਼ਮੀਨਾਂ ਨੂੰ ਸੰਭਾਲਿਆ, ਉਹ ਗੁਜ਼ਰ ਗਏ ਜੀ। ਹੁਣ ਅਸੀਂ ਆਪ ਜਿਹੜੀਆਂ ਜ਼ਮੀਨਾਂ ਅਸੀਂ ਖੇਤੀ ਕਰਦੇ ਉਹਨਾਂ 'ਤੇ, ਅਸੀਂ ਆਪਣੀਆਂ ਜ਼ਮੀਨਾਂ ਸੰਭਾਲਣੀਆਂ ਚਾਹੁੰਦੇ ਹਾਂ ਜੀ। ਅਸੀਂ ਇਹ ਜ਼ਮੀਨਾਂ ਅੱਗੇ ਆਪਣੇ ਬੱਚਿਆਂ ਨੂੰ ਦੇਣੀਆਂ ਚਾਹੁੰਦੇ ਹਾਂ ਵੀ ਉਹ ਖੇਤੀ ਕਰਨ, ਆਪਦਾ ਗੁਜ਼ਾਰਾ ਕਰਨ ਜੀ। ਇਹ ਬਾਕੀ ਹੋਰ ਜਿਹੜੀਆਂ ਗੱਲਾਂ, ਇਹ ਕਹਿੰਦੇ ਵੀ ਜਦ ਇਹ ਡਿਵੈਲਪ ਹੋ ਗਿਆ, ਇਹਨਾਂ ਨੇ ਸਾਨੂੰ ਨਾ ਡੰਗਰ ਰੱਖਣ ਦੇਣਾ ਜੀ, ਨਾ ਸਾਨੂੰ ਕੋਈ ਪਸ਼ੂ ਰੱਖਣ ਦੇਣਾ। ਅਸੀਂ ਕੀ ਕਰਾਂਗੇ ਜੀ? ਕਿੱਧਰ ਨੂੰ ਜਾਵਾਂਗੇ? ਅਸੀਂ ਦਿਹਾੜੀਆਂ ਕਰਾਂਗੇ ਜੀ? ਅਸੀਂ ਮੌਲਾਂ ਦੇ ਵਿੱਚ ਚੌਂਕੀਦਾਰੀ ਕਰਾਂਗੇ ਜੀ? ਅਸੀਂ ਇਹ ਗੱਲ ਨਹੀਂ ਹੋਣ ਦੇਵਾਂਗੇ। ਸਰਕਾਰ ਸਰਕਾਰ ਦੀ ਜਿਹੜੀ ਮਨਸ਼ਾ ਇਹ ਕਦੇ ਪੂਰੀ ਨਹੀਂ ਹੋਊਗੀ। ਐਸ ਕੇ ਐਮ ਸਾਡੀ ਪਿੱਠ ਤੇ ਆ ਜੀ, ਅਸੀਂ ਇਹਨਾਂ ਦੇ ਛੱਕੇ ਛਡਾ ਦਿਆਂਗੇ ਜੀ, ਇਹਨਾਂ ਨੂੰ ਧਰਤੀ ਤੇ ਪੈਰ ਨਹੀਂ ਲੱਗਣ ਦਿਆਂਗੇ ਜੀ ਇਹਨਾਂ ਦੇ।
ਬਿਲਕੁਲ, ਤਾਂ ਅਸੀਂ ਇਹ ਜ਼ਮੀਨਾਂ ਬਿਲਕੁਲ ਹੀ ਆਉਂਦੇ। ਬਾਪੂ ਜੀ, ਸਤਿ ਸ਼੍ਰੀ ਅਕਾਲ, ਠੀਕ ਹੋ ਜੀ? ਚੜ੍ਹਦੀ ਕਲਾ। ਕਿਵੇਂ ਦੇਖਦੇ ਹੋ ਤੁਸੀਂ ਧਰਨੇ 'ਚ ਆਏ ਹੋ? ਸਰਕਾਰ ਤਾਂ ਬਹੁਤ ਫਾਇਦੇ ਗਿਣਾ ਰਹੀ ਹੈ ਇਸ ਪਾਲਿਸੀ ਦੇ, ਤੇ ਤੁਹਾਨੂੰ ਫਾਇਦਾ ਕਿਉਂ ਨਹੀਂ ਲੱਗ ਰਿਹਾ ਜੀ ਇਹਦੇ 'ਚ?
ਫਾਇਦਾ ਭੋਰਾ ਵੀ ਹੈ ਨਹੀਂ ਜੀ, ਸਾਡੀ ਤਾਂ ਲੁੱਟ ਹੈ ਜੀ ਇਹ ਪੂਰੀ। ਸਾਡੇ ਕੋਲ ਜ਼ਮੀਨਾਂ ਨਹੀਂ ਰਹਿਣੀਆਂ, ਸਾਡੇ ਗਾਂਹ ਬੱਚੇ ਵੀ ਨਹੀਂ ਵਿਆਹ ਹੋਣੇ, ਅਸੀਂ ਕੀ ਕਰਾਂਗੇ ਜੀ? ਇਹ ਤਾਂ ਸਾਰੀ ਲੁੱਟ ਆ, ਨਿਰੀ ਲੁੱਟ ਆ। ਸਾਨੂੰ ਇਹ ਸਭ ਜਵਾਬ ਦਿਖਾਉਂਦੇ ਆ, ਤੁਹਾਨੂੰ ਆਹ ਫਾਇਦਾ ਹੋ ਜਾਊਗਾ, ਤੁਹਾਨੂੰ ਆਹ ਫਾਇਦਾ ਹੋ ਜਾਊਗਾ। ਫਾਇਦਾ ਕੋਈ ਵੀ ਹੈ ਨਹੀਂਗਾ, ਨਵੇਂ ਪੈਸੇ ਦਾ ਵੀ ਫਾਇਦਾ ਹੈ ਨਹੀਂਗਾ। ਇਹ ਤਾਂ ਸਾਡੀ ਲੁੱਟ ਆ। ਸਾਡੇ ਕੋਲ ਤਾਂ ਦੇਖੋ, ਕਿਸੇ ਕਿਸਾਨ ਕੋਲੇ ਚਾਰ ਕਿੱਲੇ ਆ, ਚਾਰ ਕਿੱਲੇ ਉਹਨੂੰ ਚਾਰ ਚਾਰ ਪਲਾਟ ਮਿਲ ਗਏ।
ਹਾਂਜੀ।
ਅਗਲੇ ਜਦੋਂ ਉਹ ਵੇਚੂਗਾ, ਉਹਦੇ ਚਾਰ ਇਕੱਠੇ ਤਾਂ ਨਹੀਂ ਵਿਕਣੇ, ਇੱਕ ਵਿਕ ਜੂਗਾ, ਉਹ ਘਰੇ ਖਾ ਲੂਗਾ। ਉਹਦੀ ਜ਼ਮੀਨ ਤਾਂ ਖੁੱਸ ਗਈ ਨਾ ਸਾਰੀ। ਉਹਨੇ ਕੱਲਾ ਕੱਲਾ ਵੇਚ ਵੇਚ ਕੇ ਪਲਾਟ, ਉਹਦੇ ਤੋਂ ਆਪਦੀ ਰੋਟੀ ਚਲਾਊਗਾ ਨਾ ਉਹ, ਤੇ ਉਹਦੇ ਜ਼ਮੀਨ ਤਾਂ ਉਹਦੀ ਖੁੱਸ ਗਈ ਸਾਰੀ, ਜ਼ਮੀਨ ਤਾਂ ਉਹਨੂੰ ਕੱਖ ਨਹੀਂ ਮਿਲਣਾ। ਇਹ ਤਾਂ ਗਾਂਹ ਸਾਨੂੰ ਤਾਂ ਰੋਟੀ ਵੀ ਨਹੀਂ, ਤਾਂ ਸਿਕਿਉਰਿਟੀ ਗਾਰਡ ਲੱਗਾਂਗੇ ਗਾਂਹ ਫੈਕਟਰੀਆਂ 'ਚ।
ਮਤਲਬ ਜ਼ਮੀਨਾਂ ਦੇ ਰਾਜੇ ਸਿਕਿਉਰਿਟੀ ਗਾਰਡ ਬਦਲ ਬਦਲਣ ਨੂੰ ਤੁਰ ਰਹੇ ਆ ਇਸ ਪਾਲਿਸੀ ਦੇ ਤਹਿਤ।
ਸਰਕਾਰ ਤਾਂ ਉਧਰ ਨੂੰ ਤੋਰ ਰਹੀ ਆ ਸਾਨੂੰ, ਸਰਕਾਰ ਤਾਂ ਸਾਨੂੰ ਉਧਰ ਨੂੰ ਤੋਰ ਰਹੀ ਆ ਵੀ ਇਹਨਾਂ ਸਿਕਿਉਰਿਟੀ ਗਾਰਡ ਲਾਉਣਾ, ਇਹਨਾਂ ਨੂੰ ਇਹ ਬੋਲਣ। ਸਰਕਾਰ ਦੀ ਇਹੀ ਪਾਲਿਸੀ ਆ ਵੀ ਇਹੀ ਕੌਮ ਆ, ਇਹਨੂੰ ਦਬਾ ਲਈਏ, ਇਹ ਬੋਲਣ ਨਾ। ਜਦੋਂ ਉਹਨਾਂ ਦੀ ਮਾਲੀ ਹਾਲਤ ਕਮਜ਼ੋਰ ਹੋ ਗਈ, ਬੋਲੂਗਾ ਕੌਣ? ਫਿਰ ਤਾਂ ਰੋਟੀ ਦੇ ਲਾਲੇ ਪੈ ਗਏ ਸਾਨੂੰ। ਸਾਨੂੰ ਤਾਂ ਰੋਟੀ ਪੈਸਾ ਮਿਲਣੀ, ਅਸੀਂ ਸਰਕਾਰ ਦਾ ਕੀ ਕਰਨਾ, ਕੁਛ ਨਹੀਂ ਕਰ ਸਕਦੇ।
ਮਤਲਬ ਬੋਲ ਵੀ ਨਹੀਂ ਸਕਦਾ ਬੰਦਾ ਫਿਰ ਕੋਈ, ਜਿਹੜਾ ਭੁੱਖਾ ਹੋਊਗਾ ਬੋਲੂਗਾ?
ਬੋਲੂ ਕੀ ਜੀ? ਜਿਹੜਾ ਭੁੱਖਾ ਹੋਊ ਉਹਦਾ ਰੋਟੀ ਦਾ ਫਿਕਰ ਹੋ ਜਾਊਗਾ, ਬੋਲੂਗਾ ਕੀ?
ਪਰ ਉਹ ਕਹਿੰਦੇ ਤੁਸੀਂ ਇਹ ਜ਼ਮੀਨ ਵੇਚ ਕੇ ਅੱਗੇ ਖਰੀਦ ਲਿਓ ਹੋਰ ਕਿਤੇ, ਤੁਹਾਨੂੰ ਕਰੋੜਾਂ ਦੀ ਪੈ ਜਾਣੀ ਜੀ ਇਹ।
ਖਰੀਦਾਂਗੇ ਕਰਨਾ ਜੀ, ਖਰੀਦਾਂਗੇ ਸਾਨੂੰ, ਸਾਨੂੰ ਕਿਹੜਾ ਪੈਸੇ ਦੇਣੇ ਇਹਨਾਂ ਨੇ? ਪੈਸਾ ਤਾਂ ਕੋਈ ਦੇਣਾ ਨਹੀਂ ਸਾਨੂੰ।
ਉਹ ਕਹਿੰਦੇ ਤੀਹ ਹਜ਼ਾਰ ਰੁਪਏ ਗਜ ਨੂੰ ਤੁਹਾਡਾ ਇੱਕ ਪਲਾਟ ਹੋ ਜਾਣਾ, ਕਮਰਸ਼ੀਅਲ ਦਾ ਪੰਜਾਹ ਹਜ਼ਾਰ ਰੁਪਏ ਗਜ ਨੂੰ ਵਿਕਣਾ।
ਉਹ ਤਾਂ ਜੀ ਉੱਥੇ ਦਸ ਹਜ਼ਾਰ ਨੂੰ ਵੀ ਨੀ- ਆਪਣੇ ਦਸ ਨੂੰ ਨਹੀਂ ਲੈਣਾ ਕਿਸੇ ਨੇ। ਇੱਥੋਂ ਗੱਲ ਸੁਣੋ ਤੁਸੀਂ, ਇੱਥੋਂ ਜਾ ਕੇ ਕੋਈ ਬੰਦਾ ਚੱਕ ਕੋਲੇ ਜਾ ਕੇ ਲਊਗਾ, ਉਹ ਤਾਂ ਲੁੱਟ ਕੇ ਰਾਤ ਨੂੰ ਲੈ ਜਾਣ, ਉੱਥੇ ਤਾਂ ਕਿਸੇ ਨੇ ਜਾਣਾ ਹੀ ਨਹੀਂਗਾ। ਕਿਹੜਾ ਜਾਊਗਾ ਐਡੀ ਦੂਰ? ਲੋ- ਹੁਣ ਤਾਂ ਦੇਖੋ ਸ਼ਹਿਰ 'ਚ ਰਾਤ ਨੂੰ ਲੋਕ ਡਰ ਡਰ ਕੇ ਜਿਉਂਦੇ ਆ, ਪਿੰਡਾਂ 'ਚ ਜਿਉਂਦੇ ਆ। ਚਾਰ ਪੰਜ ਬੰਦੇ ਆ ਵੜਦੇ ਲੁੱਟਣ ਵਾਲੇ, ਲੁੱਟ ਕੇ ਲੈ ਜਾਂਦੇ ਆ। ਦਸ ਸਾਲ ਨੂੰ ਤਾਂ ਪਤਾ ਨਹੀਂ ਹਾਲਾਤ ਕੀ ਬਣਨੇ ਆ।
ਸਰਕਾਰਾਂ ਤਾਂ ਕਹਿੰਦੀ ਰਾਜ ਬਹੁਤ ਵਧੀਆ ਸਾਡਾ।
ਤੇ ਅੱਜ ਐਡੂ ਗੰਦਾ ਰਾਜ ਕੋਈ ਨਹੀਂ ਆਇਆ, ਇਦੋਂ ਘਟੀਆ ਰਾਜ, ਇਦੋਂ ਗੰਦਾ ਰਾਜ, ਇਦੋਂ ਮਹਾ ਕਮੀਨੇ ਬੰਦੇ ਜਿਹੜੇ ਐਮ ਐਲ ਏ ਆ ਜਾਂ ਵਜ਼ੀਰ ਆ, ਇਦੋਂ ਮਹਾ ਕਮੀਨੇ ਅੱਜ ਤੱਕ ਨਹੀਂ ਮਿਲੇ ਸਾਨੂੰ ਜਿੰਨੇ ਇਹ ਕਮੀਨੇ ਆ। ਹਾਂ,
ਫਿਰ ਉਹ ਤਾਂ ਕਹਿੰਦੇ ਸੀ ਆਮ ਲੋਕਾਂ 'ਚ ਰਹਿੰਦੇ ਆ ਜੀ। ਸ-
ਉਹਨਾਂ ਕੋ ਪਿੰਡਾਂ 'ਚ ਵੜ ਕੇ ਦੇਖਣ, ਆਉਣ ਪਿੰਡਾਂ 'ਚ, ਕਹ ਵੜ ਕੇ ਦੇਖੋ ਪਿੰਡਾਂ 'ਚ, ਕੋਈ ਵੀ ਨਹੀਂ ਆਉਂਦਾ ਪਿੰਡਾਂ 'ਚ।
ਮੁੱਖ ਮੰਤਰੀ ਸਾਹਿਬ ਕਹਿੰਦੇ ਮੈਨੂੰ ਤਾਂ ਇੰਨਾ ਪਿਆਰ ਮਿਲਦਾ ਏ, ਮੇਰੇ ਤੇ ਫੁੱਲਾਂ ਦੀ ਵਰਖਾ ਹੁੰਦੀ ਹੈ, ਮੇਰੀ ਪੱਗ ਭਰ ਜਾਂਦੀ ਫੁੱਲਾਂ ਨਾਲ।
ਕਿੱਥੇ ਕਿੱਥੇ ਹੁੰਦੇ ਆ? ਕਦੋਂ ਇੱਧਰ ਤਾਂ ਆਓ, ਜਿੰਨਾ ਚ ਜ਼ਮੀਨ ਅਕਵਾਇਰ ਕਰਨ ਲੱਗੇ ਉਹਨਾਂ ਕੋਲੇ ਆਓ, ਇਹ ਦੂਆਂ ਕੋਲੇ ਥੋੜ੍ਹਾ ਜਾਣਾ ਹੈ। ਜਿਨ੍ਹਾਂ ਦੀ ਜ਼ਮੀਨ ਅਕਵਾਇਰ ਹੋ ਰਹੀ ਆ ਉਹਨਾਂ ਨੂੰ ਕਹੋ ਉਹਨਾਂ ਕੋਲੇ ਜਾਓ, ਫੇਰ ਤੁਹਾਨੂੰ ਦੇਖੋ ਫੁੱਲਾਂ ਦੀ ਹੁੰਦੀ ਆ ਕਿ ਪਾਥੀਆਂ ਦੀ ਹੁੰਦੀ ਆ, ਕਰੋੜਿਆਂ ਦੀ ਹੁੰਦੀ ਆ। ਹਾਂ, ਭਗਵੰਤ ਮਾਨ ਪਹਿਲਾਂ ਆਪਦੀ ਦੇਵੇ ਜ਼ਮੀਨ, ਆਪਦੀ ਦੇ ਦੂਗਾ, ਫੇਰ ਪਤਾ ਤਾਂ ਫੇਰ ਹੀ ਲੱਗਦਾ ਜਦੋਂ ਦੇਣੀ ਪੈਂਦੀ ਆ।
ਕਿਵੇਂ ਦੇਖਦੇ ਹੋ ਬਾਪੂ ਜੀ?
ਬਹੁਤ ਮਾੜੀ ਔਰ ਗੰਦੀ ਪਾਲਿਸੀ। ਇਹੀ ਜਿਹੀ ਪਾਲਿਸੀ ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਲਿਆਂਦੀ ਜਿਹੜੀ ਸਰਕਾਰ ਇਹਨਾਂ ਨੇ ਲਿਆਂਦੀ ਹੈ ਪਾਲਿਸੀ। ਠੀਕ।
ਉਹ ਕਹਿੰਦੇ ਜੀ ਉੱਨੀ ਸੌ ਬਾਨਵੇਂ ਤੋਂ ਲੈ ਕੇ ਕੋਈ ਕਲੋਨੀ ਸਰਕਾਰ ਨੇ ਕੱਟੀ ਹੋਣੀ, ਜਿਹੜੀ ਸਾਰੀਆਂ ਕਲੋਨੀਆਂ ਉਹ ਗੈਰ ਅਧਿਕਾਰਤ ਕਲੋਨੀਆਂ ਜਿਹੜੀ ਹੈਗੀਆਂ, ਅਨਆਥੋਰਾਈਜ਼ਡ ਕਲੋਨੀਆਂ ਕੱਟੀਆਂ ਗਈਆਂ ਤੇ ਉਹ ਬਿਲਡਰਾਂ ਨੇ ਪੈਸੇ ਖਾਦੇ। ਸਰਕਾਰ ਪਹਿਲੀ ਵਾਰ ਤਾਂ ਇੱਕ ਨੰਬਰ ਦੀ ਕਲੋਨੀ ਕੱਟਣ ਜਾ ਰਹੀ ਹੈ।
ਜਿੰਨੀਆਂ ਸਰਕਾਰ ਦੀਆਂ ਤੇ ਗਲਾਡਾ ਦੀਆਂ ਤੇ ਪੁੱਡਾਂ ਦੀਆਂ ਕਲੋਨੀਆਂ ਕੱਟੀਆਂ ਹੋਈਆਂ ਨੇ ਦਸ ਦਸ ਸਾਲ ਤੋਂ, ਵੀਹ ਪਰਸੈਂਟ ਤੀਹ ਪਰਸੈਂਟ ਪੋਲਾ ਪਹੁੰਚੀਆਂ, ਬਾਕੀ ਸਭ ਹਲੇ ਵਿਹਲੀਆਂ ਪਈਆਂ, ਪਹਿਲਾਂ ਉਹਨਾਂ ਨੂੰ ਪੂਰੀਆਂ ਕਰ ਲੈਣ।
ਇਹ ਤੁਸੀਂ ਆਪਣੇ ਆਲੇ ਦੁਆਲੇ ਕੋਈ ਇਹੋ ਜਿਹੇ ਲੋਕ ਦੇਖੇ ਜਿਨ੍ਹਾਂ ਕੋਲ ਘਰ ਨਹੀਂ ਰਹਿਣ ਨੂੰ? ਸ਼ਾਇਦ ਕੋਈ ਇਦਾਂ ਦੇ ਲੋਕ ਮੰਗ ਕਰਦੇ ਹੁਣ ਸਰਕਾਰ ਕੋਲ ਜਾ ਕੇ ਵੀ ਭਾਈ ਸਾਨੂੰ ਰਹਿਣ ਨੂੰ ਘਰ ਚਾਹੀਦਾ, ਕਲੋਨੀਆਂ ਬਣਾਓ।
ਜਿਹੜੇ ਬੰਦੇ ਬਾਹਰ ਅੰਦਰ ਗਏ ਆ ਉਹ ਤਾਂ ਘਰਾਂ ਰੱਖਣ ਵਾਲੇ ਬੰਦੇ ਭਾਲਦੇ ਆ। ਇੰਨੇ ਘਰ ਵਿਹਲੇ ਪਏ ਆ ਪਿੰਡਾਂ 'ਚ ਤੇ ਸ਼ਹਿਰਾਂ 'ਚ, ਇਹਨਾਂ ਨੇ ਕਿਹਨੂੰ ਪੁਨਰਵਾਸ ਕਰਾਉਣਾ ਉੱਥੇ ਕਲੋਨੀ ਕੱਟ ਕੇ?
ਤੁਹਾਨੂੰ ਲੱਗਦਾ ਲੋੜ ਨਹੀਂ ਕਲੋਨੀਆਂ ਦੀ?
ਬਿਲਕੁਲ ਲੋੜ ਨਹੀਂ ਹੈ। ਪਹਿਲੇ ਜਿਹੜੀਆਂ ਕੱਟੀਆਂ ਉਹਨਾਂ ਨੂੰ ਪੂਰੀਆਂ ਕਰਨ, ਫਿਲਅਪ ਕਰਕੇ ਰਿਪੋਰਟ ਦੇਣ। ਪਹਿਲਾਂ ਸਭ ਤੋਂ ਪਹਿਲਾਂ ਭਗਵੰਤ ਮਾਨ ਸਤੌਜ ਤੋਂ ਸ਼ੁਰੂ ਕਰੇ, ਐਮਐਲਏ ਆਪਦੇ ਘਰਾਂ ਤੋਂ ਸ਼ੁਰੂ ਕਰਨ, ਫਿਰ ਆਪਦੇ ਫਾਇਦੇ ਦੱਸਣ ਲੋਕਾਂ ਨੂੰ।
ਫਿਰ ਤੁਸੀਂ ਵੀ ਕੁਝ ਸੋਚੋਗੇ ਅੱਗੇ।
ਪਹਿਲਾਂ ਇਹ ਸ਼ੁਰੂ ਤਾਂ ਕਰਨ, ਫਿਰ ਇਹਨਾਂ ਦੀ ਰਿਪੋਰਟ ਮਿਲ ਜੂਗੀ। ਇਹ ਐਡਾ ਗੰਦਾ ਮੁੱਖ ਮੰਤਰੀ ਅੱਜ ਤੱਕ ਨਹੀਂ ਆਇਆ।
ਪਰ ਉਹ ਤਾਂ ਕਹਿੰਦਾ ਮੈਂ ਕਿਸਾਨਾਂ ਦਾ ਪੁੱਤ ਆ, ਮੈਂ ਮਾਸਟਰ ਦਾ ਪੁੱਤ ਆ ਤੇ ਮੈਂ
ਸੌ ਕਿਲੋਮੀਟਰ ਤੋਂ ਕਾਹਤੋਂ ਭੱਜੇ ਸੀ? ਆ ਕਿਸਾਨ ਬੈਠੇ ਸੀ ਇੱਥੋਂ ਸੌ ਕਿਲੋਮੀਟਰ ਗੱਡੀ ਭਜਾ ਕੇ ਲਗਿਆ ਵਾ।
ਉਹ ਕਹਿੰਦੇ ਆਗੂ ਆਏ ਕਿਸਾਨਾਂ ਦੇ, ਇਹਨਾਂ ਤਾਂ ਖੇਤਾਂ 'ਚ ਵੜ ਕੇ ਨਹੀਂ ਦੇਖਿਆ ਕਦੀ।
ਕੌਣ ਕਹਿੰਦਾ?
ਮੁੱਖ ਮੰਤਰੀ ਸਾਹਿਬ ਕਹਿੰਦੇ ਜੀ, ਕਹਿੰਦੇ ਕਿਸਾਨ ਕਿਹਨੂੰ ਮੰਨਦੇ ਤੁਸੀਂ, ਆਗੂਆਂ ਨੇ ਤਾਂ ਕਹਿੰਦੇ ਖੇਤੀ ਕਰੀ ਨਹੀਂ।
ਮੁੱਖ ਮੰਤਰੀ ਨੇ ਕਦੋਂ ਖੇਤੀ ਕੀਤੀ ਆ? ਇਹਦਾ ਪਿਓ ਮਾਸਟਰ, ਇਹ ਆ ਡਰਾਮੇਬਾਜ਼, ਇਹਨੇ ਕਦੋਂ ਖੇਤੀ ਕਰੀ ਆ?
ਕਹਿੰਦੇ ਮੈਂ ਇੰਜਣ ਦੇ ਸਾਹਮਣੇ ਮੱਛਰਾਂ ਤੋਂ ਮੱਛਰਦਾਨੀ ਲਾ ਕੇ ਸੌਂਦਾ ਰਿਹਾ, ਮੈਂ ਬਰੋਜਾ ਲਾਉਂਦਾ ਰਿਹਾ, ਮੇਰੀ ਖਾਲ ਤੇ ਡਿਊਟੀ ਰਹੀ ਜੀ।
ਬਹੁਤ ਬਹੁਤ ਕਹਿੰਦਾ ਬਹੁਤ ਕੁਛ ਆ ਇਹ, ਇਹਦੀਆਂ ਤਾਂ ਗੱਲਾਂ ਸੁਣ ਲਓ, ਇਹ ਗੱਲਾਂ ਦੇ ਹੈਵੇ ਬਣਾਉਂਦਾ ਪਕੌੜੇ, ਹੋਰ ਕੁਛ ਨਹੀਂ ਹੈ ਇਹਦੇ ਪੱਲੇ। ਜੋ ਕੁਛ ਹੈਗਾ ਥਾਂ ਥਾਂ ਧਰਨੇ ਕਾਹਤੋਂ ਲਾਉਂਦੇ? ਟੀਚਰ ਅੱਡ ਧਰਨੇ ਲਾਉਂਦੇ ਆ, ਹੈ ਹਸਪੀਟਲਾਂ ਵਾਲੇ ਅੱਡ ਧਰਨੇ ਲਾਉਂਦੇ ਆ, ਜ਼ਿਮੀਂਦਾਰ ਅੱਡ ਧਰਨੇ ਲਾਉਂਦੇ ਆ। ਤੁਸੀਂ ਦੱਸੋ ਕਿ ਕਿਹੜਾ ਮਹਿਕਮਾ ਜਿਹੜਾ ਧਰਨੇ ਲਈ? ਬਿਜਲੀ ਬੋਰਡ ਅੱਡ ਧਰਨੇ ਲਾਉਂਦਾ।
ਬਿਲਕੁਲ। ਸੋ ਹੋਰ ਵੀ ਬਜ਼ੁਰਗ ਹੈਗੇ ਆ। ਠੀਕ ਹੋ ਜੀ? ਤੁਹਾਡਾ ਕਿਹੜਾ ਪਿੰਡ ਹੈ ਜੀ?
ਸਾਡਾ ਪਿੰਡ ਦਾਖਾ ਜੀ।
ਅੱਛਾ, ਤੇ ਤੁਹਾਨੂੰ ਕੀ ਲੱਗਦਾ ਹੈ ਪਾਲਿਸੀ ਕਿਉਂ ਤੁਹਾਡੇ ਲਈ ਠੀਕ ਨਹੀਂ ਹੈ? ਤੁਸੀਂ ਧਰਨੇ 'ਚ ਆਏ ਹੋ ਅੱਜ।
ਦੇਖੋ ਜੀ, ਠੀਕ ਸਾਡਾ ਤਾਂ ਰੁਜ਼ਗਾਰ ਹੀ ਖੇਤੀਬਾੜੀ ਕਰਨ ਦਾ।
ਕਿੰਨੀਆਂ ਪੁਸ਼ਤਾਂ ਤੋਂ ਖੇਤੀ ਕਰ ਰਹੇ ਹੋ ਤੁਸੀਂ?
ਅਸੀਂ ਜਿੱਦੇ ਜਿਵੇਂ ਕਹਿੰਦੇ ਜੱਦੇ ਆਜ਼ਾਦ ਹੋਇਆ, ਦਾਦੇ ਪੋਤੇ ਪੜਦਾਦਿਆਂ ਦਾ ਸਭ ਇਹੀ ਖੇਤੀ ਚੱਲਦਾ ਧੰਦਾ ਸਾਡਾ।
ਖੇਤੀ ਓ ਕਰਦੇ।
ਹਾਂ।
ਸਰਕਾਰ ਕਹਿੰਦੀ ਹੈ ਤੁਹਾਡਾ ਵੀ ਹੱਕ ਬਣਦਾ ਭਾਈ, ਤੁਸੀਂ ਅਮੀਰ ਹੋ ਜਾਓ, ਉੱਚਾ ਜੀਵਨ ਜੀਓ, ਤੁਹਾਨੂੰ ਅਸੀਂ ਸ਼ਹਿਰੀਕਰਨ ਕਰ ਦੇਣਾ ਤੁਹਾਡਾ ਜੀ।
ਇੱਕ ਮਿੰਟ, ਸਾਡੇ ਸੀਵਰੇਜ ਪਿਆ ਹੋਇਆ ਦਸ ਸਾਲ ਹੋ ਗਏ ਮਕਾਨ ਨੂੰ, ਸਾਡੇ ਸੀਵਰੇਜ ਪਿਆ ਹੋਏ ਨੂੰ ਪੱਕੀ, ਪਹਿਲਾਂ ਇੱਟਾਂ ਲੱਗਿਆ, ਉਹਦੇ ਉੱਪਰ ਦੀ ਇੰਟਰਲੌਕ ਲੱਗੀ ਆ। ਸ਼ਹਿਰਾਂ ਨਾਲੋਂ ਵਧੀਆ ਸਾਡਾ ਵਾਤਾਵਰਨ ਆ, ਮਕਾਨ ਵਧੀਆ ਬਣੇ ਨੇ ਖੁੱਲੇ। ਅਸੀਂ ਖੇਤੀ 'ਚ ਉਹ ਕਾਮਯਾਬੀ ਅਸੀਂ ਖੇਤੀ 'ਚ ਆ, ਸਾਨੂੰ ਨੌਕਰੀ ਮਿਲਦੀ ਕੋਈ ਨਹੀਂ। ਪੈਂਤੀ ਪੰਤਾਲੀ ਨੰਬਰ ਵਾਲੇ ਨੂੰ ਨੌਕਰੀ ਮਿਲਦੀ ਆ ਤੇ ਸਾਡੇ ਸੱਤਰ ਵਾਲਿਆਂ ਨੂੰ ਕਹਿੰਦੇ ਘਰ ਨੂੰ ਜਾ। ਅਸੀਂ ਤਾਂ ਖੇਤੀ ਸਾਨੂੰ ਉੱਤਮ ਆ, ਸਾਡੀ ਬਾਣੀ ਵੀ ਕਹਿੰਦੀ ਆ ਮੱਧਮ ਵਪਾਰ ਖੇਤੀ। ਹਾਂ ਹਾਂ, ਚਾਕਰੀ ਦੇਖ ਲਾ ਉਦੋਂ ਵੀ ਘੱਟ ਜੇ, ਜਾਂ ਜੇ ਤਨਖਾਹ ਦੇਤੀ ਦੇਤੀ, ਨਹੀਂ ਮਿਲੀ ਨਾ ਸਹੀ। ਜੇ ਤੁਸੀਂ ਮਕਾਨਾਂ ਦੀ ਗੱਲ ਕਰੋ ਵੀ ਮਕਾਨ ਬਣਾ ਕੇ ਸਾਡੇ ਘਰ ਨਹੀਂ, ਸਾਡੇ ਪਿੰਡ ਹਜ਼ਾਰ ਘਰ ਖਾਲੀ ਪਿਆ ਹੋਊ, ਲੋਕ ਬਾਹਰ ਗਏ ਹੋਏ ਨੇ, ਪ੍ਰਵਾਸੀ ਰਹਿੰਦੇ ਨੇ।
ਉਹ ਕਹਿੰਦੇ ਹਜ਼ਾਰ ਗਜ ਦਾ ਤੁਹਾਨੂੰ ਅਸੀਂ ਘਰ ਦੇ ਦੇਣਾ ਜੀ, ਦੋ ਸੌ ਗਜ ਦਾ ਕਮਰਸ਼ੀਅਲ ਦੇ ਦੇਣਾ।
ਸਾਡਾ ਹਜ਼ਾਰ ਗਜ ਦਾ ਘਰ ਨਾਲ ਸਾਡਾ ਸਰਦਾ ਹੀ ਨਹੀਂ। ਜਿਹੜਾ ਸਾਡਾ ਅੱਜ ਮਕਾਨ ਖੇਤੀ ਹਿਸਾਬ ਨਾਲ ਬਣਿਆ ਆ, ਅਸੀਂ ਆਹ ਬਿਲਡਿੰਗ 'ਚ ਕੀ ਕਰਾਂਗੇ? ਕਿੱਧਰ ਟਰੈਕਟਰ ਜਾਂ ਟਰਾਲੀ ਵਾੜਾਂਗੇ, ਕੀ ਵੜੂਗਾ? ਸਾਡੇ ਸਾਡੀ ਤਾਂ ਖੇਤੀ ਹੋਈ ਆ, ਨਾ ਸਾਨੂੰ ਇੰਡਸਟਰੀ ਦੀ ਲੋੜ ਆ। ਪੰਜਾਬ ਸੂਬਾ ਇਹ ਜਿਹਾ, ਇਹਨੂੰ ਇੰਡਸਟਰੀ ਦੀ ਵੀ ਲੋੜ ਨਹੀਂ। ਕਿਹਨੇ ਨੌਕਰੀ ਕਰਨੀ ਆ ਪੰਜਾਬ 'ਚ? ਕੋਈ ਨੌਕਰੀ ਕਰਦਾ? ਪ੍ਰਵਾਸੀ ਨੇ ਕਰਨੀ ਆ। ਇੰਡਸਟਰੀ ਲਾਉਣੀ ਆ, ਉਹ ਵੀ ਪੰਜਾਬ ਤੋਂ ਬਾਹਰ ਲਾ ਲਵੇ। ਸਾਡੀ ਪੰਜਾਬ ਦੀ ਖੇਤੀ ਵੀ ਠੀਕ ਆ।
ਤੇ ਪੜ੍ਹੇ ਲਿਖਿਆ ਸਕੀਮਾਂ ਜਿਹੜੀਆਂ ਹੈਗੀਆਂ ਲੈ ਕੇ ਆਏ ਆ ਕਹਿੰਦੇ ਲੋਕ ਇਹ ਜਿਹੜੇ।
ਮੈਨੂੰ ਇਹ ਦੱਸੋ, ਆ ਪੰਜਾਬ ਪੜ੍ਹੇ ਲਿਖੇ ਸਾਨੂੰ ਇਹਦੇ ਬੀਏ ਐਮਐਡ ਕੀਤੇ ਜ਼ਿਮੀਂਦਾਰਾਂ ਦੇ ਮੁੰਡੇ।
ਨਾ ਪੜਿਆ, ਹਾਇਰ ਸੈਕੰਡਰੀ ਪੜਿਆ ਹੋਇਆ ਜਿਹੜਾ ਸਾਡਾ ਮੁੱਖ ਮੰਤਰੀ ਆ।
ਹਾਂਜੀ,
ਹਾਇਰ ਸੈਕੰਡਰੀ ਪਾਸ ਆ ਮੁੱਖ ਮੰਤਰੀ, ਡਰਾਮੇਬਾਜ਼ ਆ। ਕਦੇ ਅੱਜ ਤੱਕ ਇਹਨੇ ਜਿੱਥੇ ਵੀ ਕਿਤੇ ਗਿਆ ਕੋਈ ਵਧੀਆ ਪਾਲਿਸੀ ਬਾਰੇ ਕੋਈ ਗੱਲ ਕੀਤੀ ਆ? ਲੋਕਾਂ ਨੂੰ ਬਸ ਆਹ ਚੁਟਕਲੇ ਸੁਣਾ ਕੇ ਤੁਰਦਾ ਲੱਗਦਾ। ਹਾਂ, ਇਹ ਵੱਡਾ ਬਦਲਾ ਲਿਆ ਵਾ।
ਬਿਲਕੁਲ ਜੀ।
ਜ਼ਮੀਨ ਆ ਬੰਦਾ ਸਿੰਘ ਬਹਾਦਰ ਨੇ ਮਾਲਕੀ ਦਵਾਈ ਆ। ਪਹਿਲਾਂ ਤਾਂ ਉਹ ਮੁ- ਮੁਗਲ ਰਾਜ ਸੀਗਾ, ਉਹੀ ਆਪਦੇ ਜ਼ਗੀਰਦਾਰਾਂ ਨੂੰ ਦੇ ਕੇ ਕਬਜ਼ੇ ਕਰਾਏ ਸੀ, ਮ- ਉਹਨਾਂ ਤੋਂ ਲਈ ਜਾਂਦੇ ਸੀ।
ਸਰਕਾਰਾਂ ਕਹਿੰਦੀ ਸਾਡਾ ਰਾਜੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਰਗਾ ਜੀ।
ਬਿਲਕੁਲ ਨੀ, ਰਣਜੀਤ ਸਿੰਘ ਦੇ ਰਾਜ ਦੇ ਵਿੱਚ ਤਾਂ ਧਰਨਾ ਨਾ ਕੋਈ ਪਠਾਣਾ ਨਾ ਕੋਈ ਜ- ਜੇਲ੍ਹ ਸਜ਼ਾ ਕਿਸੇ ਨੂੰ ਨਹੀਂ ਹੋਈ। ਰਣਜੀਤ ਸਿੰਘ ਤਾਂ ਇਕੱਲਾ ਤੁਰਿਆ ਫਿਰਦਾ ਸੀ, ਉਹ ਤਾਂ ਗਰੀਬ ਦੀ ਬੋਰੀ ਚੱਕ ਵੀ ਸੱਠ ਗੱਡੀਆਂ ਲੈ ਕੇ ਤੁਰਦਾ ਕਾਫਲੇ 'ਚ, ਇਹ ਤਾਂ ਦੂਜੇ ਨੂੰ ਤਾਨੇ ਮਾਰਦਾ, ਇਹਨਾਂ ਤੀਹ ਗੱਡੀਆਂ ਨੇ ਫਲਾਨਾ ਨੇ। ਫਿਰ ਇਹ ਭਾਸ਼ਣ ਉਹ 'ਚ ਦਿੰਦਾ ਬੁਲਟ ਪ੍ਰੂਫ ਦੇ ਵਿੱਚ, ਕਿੱਥੋਂ ਇਹ ਆ ਆ ਗਿਆ ਇਹ ਮੰਤਰੀ? ਕਿਹੜੇ ਹਿਸਾਬ ਨਾਲ ਪ੍ਰਧਾਨ ਮੰਤਰੀ ਜਾਂ ਰਾਸ਼ਟਰਪਤੀ ਨੇ ਪਹਿਲਾਂ ਭਾਸ਼ਣ ਦਿੱਤਾ, ਇਹ ਮੁੱਖ ਮੰਤਰੀ ਹੋ ਗਈ। ਇਹ ਕਹਿੰਦਾ ਬਦਲਾਅ ਤਾਂ ਇਹ ਤਾਂ ਸਾਰਾ ਕੁਛ ਇਹ ਪਹਿਲਾਂ ਉਜਾੜੀ ਬੈਠਾ।
ਉਹ ਕਹਿੰਦੇ ਜੀ ਸਾਰੇ ਪਹਿਲਾਂ ਵਾਲੇ ਰਲੇ ਹੋਏ, ਸਰਕਾਰਾਂ ਸਾਰੀਆਂ ਰਲੀਆਂ ਹੋਈਆਂ ਤੇ ਅਸਲ ਸਰਕਾਰ ਤਾਂ ਆਈਓ ਹੋਣਾ।
ਨਾ ਨਾ, ਇਹਦੀ ਬਹੁਮਤ ਮਿਲ ਗਈ, ਇਹਦੀ ਤਾਂ ਚੱਲ ਗਈ, ਤਾਂ ਪੰਜਾਹ ਚਾਲੀ ਕੁ ਚਾਹੀਦੇ ਸੀ ਬਈ ਬਰਾਬਰ ਦੇ ਦੋ ਕੁ ਬੰਦਿਆਂ ਨਾਲ ਫਰਕ ਹੁੰਦਾ। ਇਹਨੇ ਅਹੁਦਾ ਕਿਹਨੂੰ ਦੇਦਾ? ਦਿੱਲੀ ਦਿਆਂ ਨੂੰ, ਜਿਹੜੇ ਬਾਨਵੇਂ ਬਣੇ ਸੀ, ਬਾਨਵੇਂ ਨੂੰ ਕੱਲੇ ਕੱਲੇ ਨੂੰ ਅਹੁਦਾ ਦਿੰਦਾ।
ਉਹ ਕਹਿੰਦੇ ਜੀ ਅਸੀਂ ਤਾਂ ਜਿਹੜੇ ਹੈਗੇ ਆ ਜਿਹੜੇ ਵਧੀਆ ਬੰਦੇ ਆ, ਸਮਝਦਾਰ ਸਿਆਣੇ, ਉਹਨਾਂ ਨੂੰ ਮੌਕਾ ਦਿੰਦੇ, ਪੜ੍ਹੇ ਲਿਖਿਆਂ ਨੂੰ, ਜਿਹੜੇ ਕਾਬਿਲ ਲੋਕ ਆ ਜੀ।
ਨਾ ਨਾ ਪੜ੍ਹਿਆ ਲਿਖੇ ਵਿੱਚ ਸੀਗੇ, ਇਹਨਾਂ ਨੇ ਦਿੱਤਾ ਹੀ ਨਹੀਂ। ਮਤਲਬ ਬੰਦੇ ਜਾਂ ਕੋਈ ਡਾਕਟਰ ਉਹਨੂੰ ਨਹੀਂ ਦਿੱਤਾ, ਕੋਈ ਹੋਰ ਨੇ। ਮਤਲਬ ਚੱਲ ਆਪਾਂ ਤਾਂ ਇਹ ਕਹਿੰਦੇ ਨਹੀਂ ਵੀ ਜ਼ਿਆਦਾ ਧਿਆਨ ਨਹੀਂ ਦਿੰਦਾ ਵੀ ਇਹ ਤਾਂ ਬਿਲਕੁਲ ਰੱਦੀ ਆ ਸਰਕਾਰ ਜਾਣਦੀ, ਜਿਹੜੇ ਨੇ ਤਿੰਨ ਚਾਰ ਸਾਢੇ ਚਾਰ ਤਿੰਨ ਸਾਲ ਰਾਜ ਕਰਤਾ, ਨਰਕ ਬਣਾਤੀ। ਜੇ ਤੁਸੀਂ ਕਹੋ ਨਾ ਨਰਕ, ਇਹਨੇ ਤਾਂ ਆਹ ਵੀ ਬਦਲਤਾ। ਕਹਿੰਦੇ ਜੀ ਆਹ ਪਾਲਿਸੀ ਤੁਹਾਨੂੰ ਘਰੇ ਬੈਠੇ ਰਜਿਸਟਰੀ ਹੋਊ। ਕਾਹਦੀ ਰਜਿਸਟਰੀ ਹੋਊ ਆਨਲਾਈਨ? ਵੀ ਮਤਲਬ ਕਿ ਅਸੀਂ ਆਨਲਾਈਨ ਕਰਕੇ ਲੰਬੜਦਾਰ ਸਾਈਨ ਕਰਾ ਕੇ ਅਸੀਂ ਖਤਮ ਕਰ ਦੇਣਾ ਤੁਹਾਡਾ। ਸਾਨੂੰ ਕੋਈ ਜੇ ਉੱਥੇ ਜਾਵਾਂਗੇ ਸਾਨੂੰ ਤਾਂ ਹੀ ਪਤਾ ਲੱਗੂ ਵੀ ਸਾਡੇ ਨਾਂ ਕੀ ਆ।
ਕੋਈ ਫਰਕ ਲੱਗਿਆ ਨਹੀਂ ਤਿੰਨ ਸਾਲਾਂ 'ਚ ਤੁਹਾਨੂੰ ਪਹਿਲਾਂ ਨਾਲੋਂ ਹੁਣ?
ਨਾ ਜੀ, ਫਰਕ ਗਲ ਘੁੱਟਿਆ ਨੇ ਸਾਡਾ। ਹਾਂ, ਜੇ ਕਹੀਏ ਪਹਿਲੀਆਂ ਸਰਕਾਰਾਂ ਵੀ ਘੁੱਟਦੇ ਨੇ, ਪਰ ਇਹਨੇ ਤਾਂ ਹੱਦ ਤੋੜਤੀ। ਤਾਂ ਸਾਡੀ ਜ਼ਮੀਨ ਖੋਹਣ ਲੱਗਾ, ਸਾਡਾ ਘਰ ਖੋਹਣ ਲੱਗਾ। ਸਾਡੇ ਹੁਣ ਮਕਾਨ ਵਿੱਚ ਆਉਂਦੇ ਆ, ਨਵੇਂ ਮਾਡਲ 'ਚ ਮਕਾਨ ਨੇ, ਆਹ ਸਤਾਨਵੇਂ ਚ ਬਣਾਏ ਨੇ ਅਸੀਂ, ਉਹ ਲੈਂਟਰ ਲੱਗੇ ਨੇ, ਸਾਰਾ ਕੁਝ ਆ, ਮਸ਼ੀਨਰੀ ਆ। ਅਸੀਂ ਦੱਸ ਵੀ ਕਿੱਥੇ ਲਿਜਾਵਾਂਗੇ? ਛੇ ਟਰੈਕਟਰ ਆ ਮੇਰੇ ਕੋਲੇ, ਸਾਡੇ ਦੂਜੇ ਸਾਡੇ ਕੋਲ ਤੇਰਾਂ ਚੌਦਾਂ ਟਰੈਕਟਰ ਆਈ, ਚਾਰ ਭਾਈ ਸੀ।
ਕਿੰਨੀ ਜ਼ਮੀਨ ਆ ਰਹੀ ਤੁਹਾਡੀ?
ਸਾਡੀ ਬੱਤੀ ਕਿੱਲੇ। ਹਾਂ, ਤੇ ਦੋ ਮਸ਼ੀਨਾਂ ਨੇ, ਤਿੰਨ ਕੰਬਾਈਨਾਂ। ਜੇ ਹੁਣ ਕਹੀਏ ਵੀ ਅਸੀਂ ਕਿੱਥੇ ਚਲਾਵਾਂਗੇ ਮਸ਼ੀਨ ਚਲੋ, ਸਾਡਾ ਤਾਂ ਸਾਲਾ ਤੀਹ ਰੁਪਈਏ ਵਿਕਣਾ ਲੋਹਾ। ਨਵੇਂ ਆ ਨੇ, ਕੋਈ ਪੁਰਾਣੇ ਨਹੀਂ, ਨਵੇਂ ਵੀ ਆ ਪੁਰਾਣੇ ਵੀ ਆ। ਮੇਰੇ ਕੋਲ ਟਰੈਕਟਰ ਨਵੇਂ ਵੀ ਆ, ਇਸ ਮ- ਸਾਲ ਦਾ ਵੀ ਆ, ਉਦੋਂ ਪਿਛਲੇ ਸਾਲ ਦਾ ਵੀ, ਉਦੋਂ ਪਿਛਲੇ ਸਾਲ ਦਾ, ਮਤਲਬ ਲੈ ਵੀ ਆ ਫੋਰ ਬਾਈ ਚਾਹੀਦੇ ਆ ਵੀ ਮਤਲਬ ਸਾਡੀ ਮਸ਼ੀਨਰੀ ਤਾਂ ਇਹ ਫਿਰ ਉਹ ਸਾਡਾ ਤਾਂ ਸਾਰਾ ਰੁਜ਼ਗਾਰ ਖਤਮ ਹੈ ਨਾ, ਸਾਨੂੰ ਕੋਈ ਹੋਰ ਧੰਦਾ ਨਹੀਂ ਆਉਂਦਾ। ਜੇ ਹੁਣ ਅਸੀਂ ਟਰਾਂਸਪੋਰਟ ਕਰਾਂਗੇ ਉਹ ਵੀ ਘਾਟੇ ਜਾਂਦੀ ਆ। ਉਹਨੂੰ ਕਿੰਨੇ ਤਾਂ ਪੈਂਦੇ ਆ ਪਹਿਲਾਂ ਆਹ ਟੂਲ ਟੈਕਸ ਜੇ ਕਲਕੱਤੇ ਇੱਧਰ ਜਾਣਾ ਹੋਵੇ ਚਾਲੀ ਹਜ਼ਾਰ ਦੇ ਟੂਲ ਟੈਕਸ ਪੈ ਜਾਂਦੇ ਆ। ਕੀ ਕਰੂਗਾ ਟਰਾਲੇ ਵਾਲਾ? ਜੇ ਆਪਾਂ ਕਹੀਏ ਉਹ 'ਚ ਫਾਇਦਾ ਕੋਈ ਫਾਇਦਾ ਨਹੀਂ। ਇਹ ਸਰਕਾਰ ਖੇਤੀ ਸਾਰਿਆਂ ਨੂੰ ਠੀਕ ਆ, ਸਾਡੀ ਏਜੰਸ ਵਿਕਦੀ ਹੋਵੇ, ਨਹੀਂ ਖਰੀਦੂ ਅਸੀਂ ਕੋਈ ਹੋਰ ਰਾਹ ਦੇਖਾਂਗੇ, ਅਸੀਂ ਪਾਕਿਸਤਾਨ ਨੂੰ ਕੱਢ ਲਾਂਗੇ। ਆ ਵੱਡੇ ਇਹਨਾਂ ਦੇ ਆ ਰੋਡ ਤੇ ਭਾਰਤ ਮਾਲਾ ਵਾਲੇ ਤੇ ਵੀ ਨਾ ਚੜਾਂਗੇ, ਨਾ ਚੜਾਉਣਾ ਜੇ ਸਾਨੂੰ ਇਹ ਚੰਗੇ ਨਹੀਂ ਲੱਗਦਾ। ਪੰਜਾਬ ਇਹ ਪੰਜਾਬ ਨਹੀਂ, ਸਾਡੇ ਸਿੱਖ ਕੌਮ ਨੂੰ ਖਤਮ ਕਰਨ ਲੱਗੇ ਆ ਵੀ ਇਹਨੂੰ ਖਦੇੜ ਦਿਓ। ਵੀ ਫਿਰ ਸਾਡੇ ਤੇ ਸੈਂਟਰ ਸਰਕਾਰ ਕੰਨੀਓ ਵੀ ਜ਼ੋਰ ਆ ਵੀ ਸਾਡੇ ਤੇ ਕੋਈ ਭਾਰੀ ਨਹੀਂ ਪਊ। ਇਹ ਜਿਹੜੀ ਕੌਮ ਆ, ਇਹ ਕੌਮ ਨੂੰ ਖਤਮ ਕਰਨ ਲੱਗੇ ਆ।
ਬਿਲਕੁਲ। ਸੋ ਹੋਰ ਜਿਹੜੇ ਇੱਥੇ ਲੋਕ ਹੈਗੇ ਆ, ਬਜ਼ੁਰਗ ਵੀ ਹੈਗੇ ਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਜੀ। ਠੀਕ ਹੋ ਜੀ ਬਾਪੂ ਜੀ, ਕਿਵੇਂ ਦੇਖਦੇ ਹੋ ਇਹ ਤੁਸੀਂ ਅੱਜ ਧਰਨੇ 'ਚ ਆਏ ਹੋ, ਮੋਰਚਾ ਲਾ ਕੇ ਬੈਠੇ?
ਨਹੀਂ, ਇਹ ਖੁਸ਼ੀ ਨੂੰ ਤਾਂ ਆਏ ਨਹੀਂ ਹੈਗੇ, ਤੰਗ ਹੋ ਕੇ ਆਏ ਨਾ। ਜਿਹੜੀਆਂ ਆਹ ਸਰਕਾਰ ਪਾਲਿਸੀਆਂ ਲਿਆਈ ਆ, ਇਹ ਇਹ ਜਿਹੜਾ ਜ਼ਿਮੀਂਦਾਰਾਂ ਦੀ ਇਕੱਲੀ ਦੀ ਜ਼ਿਮੀਂਦਾਰਾਂ ਦੀ ਨਹੀਂ ਹੈਗੀ, ਇਹ ਸਾਰੇ ਸੰਸਾਰ ਦੀ ਆ। ਬਿਜ਼ਨਸਮੈਨ, ਕੋਈ ਦੁਕਾਨਦਾਰ, ਕੋਈ ਟਰਾਂਸਪੋਰਟੇਸ਼ਨ, ਸਾਰੇ ਇਹ ਡਿਪੈਂਡ ਹੈ ਇੱਥੇ। ਹਾਂਜੀ,
ਸਰਕਾਰ ਤਾਂ ਕਹਿੰਦੀ ਖੁਸ਼ ਕਰਨੇ ਵਾਸਤੇ ਇਹਦੀ ਪਾਲਿਸੀ ਲਿਆਂਦੀ ਤੁਹਾਨੂੰ।
ਨਹੀਂ, ਉਹਨੇ ਸਾਡੇ ਨਾਲ ਸਲਾਹ ਕਿਹੜਾ ਕੀਤੀ ਆ? ਹੈਂ, ਜੇ ਤਾਂ ਅਸੀਂ ਸਹਿਮਤ ਹੁੰਦੇ ਫੇਰ ਘਰ ਲਾਉਂਦੇ, ਸਾਡੇ ਤੋਂ ਬਗੈਰ ਪੁੱਛਿਆਂ ਤੋਂ ਇਹ ਲਾਗੂ ਕੀਤੀ ਆ। ਹਾਂਜੀ,
ਪਰ ਉਹ ਕਹਿੰਦੇ ਅਸੀਂ ਤੁਹਾਨੂੰ ਇਹ ਤਾਂ ਕਹਿ ਰਹੇ ਹਾਂ ਵੀ ਧੱਕਾ ਕਿਸੇ ਨਾਲ ਨਹੀਂ ਹੈਗਾ ਭਾਈ।
ਇਹ ਧੱਕਾ ਨਹੀਂ ਤਾਂ ਹੋਰ ਕੀ ਆ? ਬਗੈਰ ਪਿੱਛੇ ਤੋਂ ਕਰੋੜਾਂ ਰੁਪਈਆਂ ਦੀ ਜ਼ਮੀਨ ਆ, ਹੈ ਤੇ ਧੱਕਾ ਹੀ ਆ ਇਹ।
ਜਦੋਂ ਤੁਹਾਨੂੰ ਇਹ ਨੰਬਰ ਪਤਾ ਲੱਗਦੇ ਵੀ ਤੁਹਾਡੇ ਆ ਗਏ ਇਸ ਪਾਲਿਸੀ ਦੇ ਤਹਿਤ, ਖੁਸ਼ੀ ਹੋਈ ਸੀ ਜਾਂ ਦੁੱਖ ਹੋਇਆ ਸੀ, ਕਿੱਦਾਂ ਦੇ ਅਹਿਸਾਸ ਸੀ?
ਆ ਖੁਸ਼ੀ ਨੂੰ ਤਾਂ ਨਹੀਂ ਬੈਠੇ ਇੱਥੇ।
ਕਈ ਲੋਕ ਤਾਂ ਖੁਸ਼ੀ ਕਰਦੇ ਆ ਨਾ ਵੀ ਅਸੀਂ ਤਾਂ ਬੜੇ ਖੁਸ਼ ਆ ਜੀ ਪਾਲਿਸੀ, ਸਰਕਾਰ ਕਹਿੰਦੀ ਆ ਵੀ ਸਾਡੇ ਨਾਲ ਤਾਂ ਬੰਦੇ ਸਹਿਮਤ ਆ ਜੀ।
ਝੂਠ ਆ ਇਹ, ਬਿਲਕੁਲ ਝੂਠ ਆ ਇਹ, ਕੋਈ ਖੁਸ਼ ਨਹੀਂ ਹੈਗਾ।
ਕੋਈ ਨਹੀਂ, ਤੁਹਾਡੇ ਪਿੰਡ 'ਚ ਕੋਈ ਵੀ ਨਹੀਂ ਹੈਗਾ ਹੱਕ 'ਚ?
ਨਹੀਂ, ਸਾਰੇ ਧਰਨੇ ਦੇ ਬੈਠੇ ਸਾਡੇ ਪਿੰਡ ਵਾਲੇ।
ਤੁਹਾਡਾ ਪਿੰਡ ਕਿਹੜਾ ਜੀ?
ਪਨੋੜ।
ਅੱਛਾ ਜੀ, ਕਿੰਨੀ ਜ਼ਮੀਨ ਤੁਹਾਡੇ ਪਿੰਡ ਦੀ ਆਈ ਆ?
ਸਾਡੇ ਪਿੰਡ ਦੀ ਅਪਰੋਕਸੀਮੇਟਲੀ ਪਤਾ ਨਹੀਂ, ਜਿਹੜੇ ਆਹ ਜਿਹੜੇ ਆਪਣੇ ਲੁਧਿਆਣੇ ਜ਼ਿਲ੍ਹੇ ਤੋਂ ਚੌਵੀ ਹਜ਼ਾਰ ਏਕੜ ਆ। ਹੂੰ ਤੇ ਜਿਹੜੀਆਂ ਪਹਿਲਾਂ ਆਹ ਸਰਕਾਰਾਂ ਨੇ ਜ਼ਮੀਨਾਂ ਅਕਵਾਇਰ ਕੀਤੀਆਂ, ਉਦੋਂ ਜ਼ਮੀਨਾਂ ਸੀਗੀਆਂ, ਹੁਣ ਕਿੱਲਾ ਕਿੱਲਾ ਦੋ ਦੋ ਕਿੱਲੇ ਆ, ਪੇਟ ਮਸਾਂ ਭਰਦਾ ਵਾ। ਹਾਂਜੀ,
ਤੇ ਬਿਲਕੁਲ ਜ਼ਮੀਨਾਂ ਘਟੀਆਂ ਪਰ ਸਰਕਾਰ ਜਿਹੜੀ ਹੈਗੀ ਆ ਉਹ ਫਿਰ ਵੀ ਪਾਲਿਸੀ ਲੈ ਕੇ ਆ ਰਹੀ ਹੈ। ਕਿਵੇਂ ਹੋ ਜੀ, ਠੀਕ ਹੋ ਜੀ?
ਠੀਕ ਆ ਵੀਰੇ, ਠੀਕ।
ਕਿਵੇਂ ਦੇਖਦੇ ਹੋ ਤੁਸੀਂ ਹੁਣ ਇੱਥੇ ਆਏ ਹੋ, ਧਰਨਾ ਲਾਇਆ, ਸਰਕਾਰ ਕਹਿੰਦੀ ਪਾਲਿਸੀ ਬੜੀ ਚੰਗੀ ਆ, ਪਰ ਕਿੱਥੇ ਕਮੀ ਰਹਿ ਗਈ? ਉਹ ਕਹਿੰਦੇ ਵੀ ਸਮਝ ਨਹੀਂ ਆਈ ਸ਼ਾਇਦ ਕਿਸਾਨਾਂ ਨੂੰ।
ਨਹੀਂ, ਅਸੀਂ ਜ਼ਮੀਨ ਦੇਣੀ ਨਹੀਂ ਚਾਹੁੰਦੇ, ਸਾਨੂੰ ਪਾਲਿਸੀ ਤੱਕ ਮਤਲਬ ਹੀ ਨਹੀਂ। ਅਸੀਂ ਖੇਤੀ ਕਰਦੇ ਆਂ, ਆਪਦਾ ਮਿਹਨਤ ਕਰਦੇ ਆਂ, ਖਾਂਦੇ ਆਂ, ਅਸੀਂ ਕਿਉਂ ਦਈਏ ਜ਼ਮੀਨ?
ਪਾਲਿਸੀ ਉਹਨਾਂ ਨੂੰ ਸਮਝਾਉਣ ਜਿਨ੍ਹਾਂ ਨੇ ਜ਼ਮੀਨ ਦੇਣੀ ਹੈ।
ਉਹ ਕਹਿੰਦੇ ਜਿਨ੍ਹਾਂ ਨੇ ਖੇਤੀ ਕਰਨੀ ਉਹ ਖੇਤੀ ਕਰੀ ਜਾਇਓ, ਦਬਾਅ ਕੋਈ ਨਹੀਂ ਕਿਸੇ ਦੇ ਉੱਤੇ, ਆਪਣੀ ਛੱਡ ਵੀ ਸਕਦੇ ਤੁਸੀਂ।
ਇਹ ਪਿੰਡਾਂ 'ਚ ਤਾਂ ਫਿਰ ਉਹ ਉਹਦੀ ਉਹਦੇ ਗੁਣ ਮਤਲਬ ਜਿਹੜੇ ਹੈਗੇ ਆ ਪਾਲਿਸੀ ਦੇ, ਉਹ ਭੇਜਦੇ ਆ ਸਰਕਾਰੀ ਬੰਦਿਆਂ ਨੂੰ ਵੀ ਇਹਨਾਂ ਨੂੰ ਦੱਸੋ ਵੀ ਆਹ ਉਹ 'ਚ, ਪਰ ਜਿਹੜੇ ਉਹਦੇ ਵਿੱਚ ਔਗਣ ਨੇ ਉਹ ਕਿਉਂ ਨਹੀਂ ਦੱਸਦੇ?
ਔਗਣ ਵੀ ਹੈਗੇ ਆ ਜੀ,
ਉਹ ਵੀ ਦੱਸਣ ਵੀ ਸਾਡੀ ਜ਼ਮੀਨ ਆ, ਸਾਨੂੰ ਉਹਦੇ ਤੇ ਘਰ ਪਾਉਣ ਦਾ ਜਾਂ ਕੋਈ ਹੋਰ ਅਸੀਂ ਕਰਨ ਦਾ ਕੋਈ ਇਜਾਜ਼ਤ ਹੀ ਹੈ ਨਹੀਂ, ਫਿਰ ਸਾਡੀ ਕਾਹਦੀ ਆ ਜ਼ਮੀਨ? ਉਹ
ਸੀ ਐਲ ਯੂ ਨਹੀਂ ਮਤਲਬ
ਮਿਲਦਾ ਨਹੀਂ।
ਤੁਹਾਨੂੰ ਕੀ ਲੱਗਦਾ?
ਸਾਡੇ ਲਈ ਤਾਂ ਬਹੁਤ ਘਾਤਕ ਆ ਜੀ ਇਹ, ਕਿਉਂ ਸਾਨੂੰ ਇਹ ਪੁਰਖੀ ਧੰਦਾ ਸਾਡਾ, ਅਸੀਂ ਖੇਤੀ ਨਹੀਂ ਛੱਡ ਸਕਦੇ ਇਹ। ਅਸੀਂ ਤਾਂ ਇਹ ਗੂੰਗੀ ਬੋਲੀ ਸਰਕਾਰ ਨੂੰ ਸਮਝਾਉਣਾ ਚਾਹੁੰਦੇ ਵੀ ਆਪਦਾ ਕਾਨੂੰਨ ਵਾਪਸ ਲੈ ਲਵੇ ਇਹ। ਸਾਨੂੰ ਜਿਹੜਾ ਅਸੀਂ ਕਿੱਤਾ ਕਰਦੇ ਆ ਸਾਨੂੰ ਕਰੀ ਜਾਣ ਦਿਓ ਬਸ, ਅਸੀਂ ਆਪਦੇ ਘਰੇ ਬਹੁਤ ਸੁਖੀ ਆ, ਸਾਨੂੰ ਕੋਈ ਲੋੜ ਨਹੀਂ ਹੈਗੀ ਇਹਨਾਂ ਦੀ, ਸਾਨੂੰ ਕੋਈ ਨਾ ਅਸੀਂ ਸਹਾਇਤਾ ਭਾਲਦੇ ਹਾਂ, ਸਾਨੂੰ ਕੋਈ ਲੋੜ ਨਹੀਂ ਹੈਗੀ ਇਹਨਾਂ ਦੀ।
ਤੁਹਾਡੇ ਬੱਚੇ ਵੀ ਇਹੀ ਸਮਝਦੇ ਆ?
ਖੇਤੀ ਕਰ ਰਹੇ, ਸਾਡੇ ਬਰੋਬਰ ਕਰ ਰਹੇ ਆ ਉਹ ਬੱਚੇ, ਨਹੀਂ ਸਾਨੂੰ ਇਹ ਜਿਹੇ ਕਾਨੂੰਨਾਂ ਦੀ ਕੋਈ ਲੋੜ ਨਹੀਂ ਹੈਗੀ, ਕਿਉਂ ਇਹ ਸਾਡਾ ਸਾਨੂੰ ਵਿਰਸੇ ਚੋਂ ਮਿਲੀ ਹੋਈ ਹੈ, ਸਾਡੇ ਮਾਂ ਪਿਓ ਦਾਦੇ ਪੋਤੇ ਸਾਨੂੰ ਜੋ ਵੀ ਆ ਇਹ ਉਹਨੇ ਦੇਣਾ। ਇਹ ਵੱਡੀ ਖੇਤੀ ਅਸੀਂ ਕਰਦੇ ਹਾਂ, ਖੇਤੀ ਕਰਦੇ ਰਹਾਂਗੇ ਹੁਣ ਤਾਈਂ ਅਸੀਂ।
ਬਾਪੂ ਜੀ ਕਿੰਨੀ ਉਮਰ ਹੋ ਗਈ?
ਚੌਹੱਤਰ ਸਾਲ ਦੀ।
ਤੇ ਸਰਕਾਰ ਕਹਿੰਦੀ ਪਾਲਿਸੀ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਵੀ ਚੰਗੀ।
ਬਿਲਕੁਲ ਹੀ ਗਲਤ ਆ ਇਹ। ਕਿਸੇ ਨੂੰ ਪੁੱਛਿਆ ਇਹਨਾਂ ਨੇ? ਉੱਥੇ ਬੈਠੇ ਦਫ਼ਤਰਾਂ ਨੇ ਕਰਤੀ ਜੀ, ਕੋਈ ਰੁਪਈਆ ਨਹੀਂ ਦੇਣਾ। ਹੁਣ ਇੱਕ ਕਾਰ ਜਾਂਦੀ ਆ, ਚਾਰ ਟਾਇਰ ਨੇ ਉਹਦੇ, ਤਿੰਨ ਤਾਂ ਇਹਨਾਂ ਨੇ ਲਾ ਲਏ ਪਹਿਲਾਂ ਹੀ, ਇੱਕ ਇੱਕ ਤਾਂ ਚਲੀ ਜਾਊ ਉਹ। ਇਹਨਾਂ ਪੁੱਛਣ ਵਾਲਾ ਹੋਵੇ ਵੀ ਤੁਹਾਨੂੰ ਚੌਥਾ ਹਿੱਸਾ ਦੇਣਾ, ਵੀ ਪੰਜ ਕਿੱਲੇ ਚੋਂ ਤਿੰਨ ਤੇ ਲੈ ਗਏ, ਇੱਕ ਹਜ਼ਾਰ ਗਜ ਦਿੱਤਾ ਸਾਨੂੰ। ਉਹ ਕਾਰ ਚਲਾ ਕੇ ਦਿਖਾਉਣ ਮੈਨੂੰ ਇੱਕ ਕਿਵੇਂ ਚੱਲਦੀ ਆ।
ਉਹ ਕਹਿੰਦੇ ਇੱਕੇ ਟਾਇਰ ਕਰੋੜਾਂ ਦਾ, ਫਿਰ ਉਹ ਇੱਕ ਟਾਇਰ ਇਹ ਕਹਿੰਦੇ ਚਾਰ ਵਰਗਾ ਕਰੋੜਾਂ ਰੁਪਏ ਦੀ ਜ਼ਮੀਨ ਹੋਇਆ।
ਹੈਂ ਉਹ ਚਲਾ ਕੇ ਤਾਂ ਦਿਖਾਉਣ, ਮੇਰੀ ਆਪਦੀ ਕਰੋੜਾਂ ਦੀ ਆ, ਮੈਂ ਸੱਠ ਪੈਂਹਠ ਕਰੋੜ ਦੀ ਹੁਣ ਪਈ ਆ ਮੇਰੀ ਜ਼ਮੀਨ, ਹੁਣ ਉਹ ਮੈਨੂੰ ਲੱਗਦਾ ਰੁਪਈਆ ਵੀ ਨਹੀਂ ਮਿਲਣਾ ਮੈਨੂੰ। ਜਿਹੜੇ ਇਹ ਸਕੀਮ ਕਰਦੇ ਆ, ਸੱਠ ਪੈਂਹਠ ਕਰੋੜ ਦੀ ਆ ਮੇਰੀ ਜ਼ਮੀਨ, ਜੀਟੀ ਰੋਡ ਦੇ ਉੱਤੇ ਆ।
ਕਿੰਨੇ ਕਿੱਲੇ ਆ ਗਏ ਤੁਹਾਡੇ ਇਸ ਪਾਲਿਸੀ?
ਢਾਈ ਕਿੱਲੇ ਮੇਰੇ ਆ ਇੱਥੇ ਜੀਟੀ ਰੋਡ ਦੇ ਉੱਤੇ, ਉਹ ਕੈਂਕ ਬਿਲੇ ਦੇ ਕੋਲੇ। ਰੁਪਈਏ ਮੰਗਦੇ, ਕਹਿੰਦੇ ਮੂੰਹ ਮੰਗ, ਮੈਂ ਮੰਗ ਤੂੰ, ਮੈਂ ਕਿਹਾ ਮੈਂ ਦੇਣੀ ਹੀ ਨਹੀਂ ਜ਼ਮੀਨ। ਕਹਿੰਦਾ ਮੂੰਹ ਦਾ ਬੋਲ, ਮੈਂ ਕਿਹਾ ਮੈਂ ਇੱਕ ਰੁਪਈਆ ਦੇਣੀ ਹੀ ਨਹੀਂ। ਜਦੋਂ ਮੈਂ ਮੈਂ ਤਾਂ ਦਵਾਂ ਮੰਗਾ ਜੇ ਮੈਂ ਦੇਣੀ ਹੋਵੇ ਕੋਈ ਚੀਜ਼, ਜਦੋਂ ਆਪਾਂ ਕੋਈ ਚੀਜ਼ ਦੇਣੀ ਨਹੀਂ ਆਪਾਂ ਉਹਦਾ ਰੇਟ ਕੀ ਕੱਢਣਾ?
ਤੇ ਸਰਕਾਰ ਫਿਰ ਕਿਉਂ ਕਰ ਰਹੀ ਹੈ ਜੇ ਤੁਹਾਨੂੰ ਸਮਝ ਨਹੀਂ ਆ ਰਹੀ ਗੱਲ ਤਾਂ ਸਰਕਾਰ ਫਿਰ
ਇਹ ਧੱਕਾ ਕਰ ਰਹੀ ਆ, ਇਹ ਧੱਕਾ ਕਰ ਰਹੀ ਆ ਆਪਦੇ ਆਪ ਨੂੰ ਵੀ ਖਾਣਗੇ ਕਿੱਥੇ, ਕਿੰਨੀ ਬੇਰੁਜ਼ਗਾਰੀ ਹੋਊ ਇਹ ਸੋਚੇ ਇਹਨਾਂ ਨੇ।
ਬਾਪੂ ਜੀ ਉਹ ਜਿੱਦਾਂ ਕਹਿੰਦੇ ਆ ਵੀ ਚਲੋ ਅਸੀਂ ਤੁਹਾਡੀ ਛੱਡ ਦਾਂਗੇ ਜਿੱਥੇ ਤੁਸੀਂ ਨਹੀਂ ਦੇਣੀ।
ਮੈਂ ਨਹੀਂ ਦੇਣੀ, ਜਾ ਹੁਣ ਹੁਣ ਕਰਾ ਦੇ ਮੇਰੀ ਗੱਲ, ਮੈਂ ਨਹੀਂ ਦੇਣੀ, ਹੁਣ ਕਰਾ ਦੇ ਜਾ।
ਨਹੀਂ ਜੇ ਤੁਹਾਡੇ ਆਸੇ-ਪਾਸੇ ਵਾਲੇ ਦੇ ਦੇਣ ਫਿਰ ਵੀ ਨਹੀਂ ਦੇਣੀ ਤੁਸੀਂ? ਵਿੱਚ ਰੱਖ ਛੱਡਿਓ, ਜੋ ਕਹਿੰਦੇ ਰੱਖ ਛੱਡੋ।
ਕੋਈ ਸਾਡੇ ਆਲੇ ਦੁਆਲੇ ਵਾਲਾ ਕੋਈ ਵੀ ਨਹੀਂ ਦੇ ਕੇ ਰਾਜੀ, ਹਾਂ, ਤੇਰਾ
ਕੋਈ ਵੀ ਨਹੀਂ ਦੇ।
ਰਾਜੀ ਦੇਣ
ਸਾਢੇ ਗਿਆਰਾਂ ਕਿੱਲੇ ਹੋਰ ਪਏ ਸਾਡੇ ਜੀਟੀ ਰੋਡ ਤੇ, ਅਸੀਂ ਇੱਕ ਪੈਸਾ ਵੀ ਨਹੀਂ ਦੇਣੇ, ਮੇਰੇ ਤਾਏ ਦੀ ਆ, ਅਸੀਂ ਦੇ ਕੇ ਨਹੀਂ ਰਾਜੀ।
ਅੱਜ ਤੋਂ ਪਹਿਲਾਂ ਸਾਨੂੰ ਡੇਢ ਡੇਢ ਸੌ ਦੋ ਦੋ ਸੌ ਕਿੱਲੇ ਦੀ ਆਫਰ ਆਈ ਸੀ, ਅਸੀਂ ਤਾਂ ਵੀ ਨਹੀਂ ਦਿੱਤੀ। ਉਦੋਂ ਵੀ ਅਸੀਂ ਦੇ ਸਕਦੇ ਸੀ। ਜੇ ਬੰਦੇ ਨੂੰ ਡੇਢ ਡੇਢ ਸੌ ਕਿੱਲਾ ਮਿਲਦਾ ਉਦੋਂ ਵੀ ਦੇ ਸਕਦੇ ਸੀ ਅਸੀਂ। ਅਸੀਂ ਹੁਣ ਵੀ ਨਹੀਂ ਦਿੱਤੀ, ਨਾ ਹੁਣ ਦਿੰਨੇ ਆ, ਨਾ ਹੁਣ ਦੇ ਕੇ ਰਾਜੀ ਆ। ਹੁਣ ਇਹ ਧੱਕੇ ਨਾਲ ਖੋਹ ਰਹੇ ਆ।
ਤੁਹਾਨੂੰ ਸਰਕਾਰ ਨਾਲ ਆਪਣੱਤ ਨਹੀਂ ਲੱਗਦੀ ਜਾਂ ਤੁਹਾਨੂੰ ਆਪਣਾ ਆਪਣੀ ਨਹੀਂ ਲੱਗਦੀ ਸਰਕਾਰ ਵੀ ਚੰਗੀ ਸਰਕਾਰ ਹੈ, ਇਹ ਲੱਗਦਾ ਨਹੀਂ ਤੁਹਾਨੂੰ?
ਇਹਦਾ ਜ਼ੀਰੋ ਜ਼ੀਰੋ ਇਹਦਾ ਨੰਬਰ, ਇਹਨੂੰ ਜ਼ੀਰੋ ਦੇ ਦਿਓ। ਇਹ ਭਗਵੰਤ ਮਾਨ ਨੂੰ ਜ਼ੀਰੋ ਲਾ ਦਿਓ, ਇਹ ਜ਼ੀਰੋ ਨੰਬਰ ਆ। ਹੋਰ ਤਾਂ ਕਿਸੇ ਨੂੰ ਦੋ ਨੰਬਰ ਮਿਲ ਜਾਣਗੇ, ਜ਼ੀਰੋ ਆ। ਇਹ ਤੋਂ ਪਰੇ ਦੇਖ ਲਓ ਵੀ ਜ਼ੀਰੋ ਤੋਂ ਥੱਲੇ ਕੌਣ ਹੁੰਦਾ।
ਕਹਿੰਦੇ ਅਸੀਂ ਪੰਜਾਬ ਦੇ ਪੁੱਤ ਆ ਜੀ।
ਪੰਜਾਬ ਦਾ ਪੁੱਤ ਹੁੰਦਾ ਤਾਂ ਇਹ ਕੰਮ ਹੀ ਨਹੀਂ ਸੀ ਕਰਦਾ। ਇਹਦਾ ਸ਼ਰਾਬੀ ਆ, ਜਿਹਨੂੰ ਪਤਾ ਹੀ ਨਹੀਂ ਵੀ ਮੈਂ ਕੀ ਆ, ਉਹਦਾ ਮਗਰ ਤੁਰਿਆ ਫਿਰਦਾ ਉਹਨਾਂ ਦੇ।
ਲੋਕ ਲੋਕ ਕਈ ਇਹ ਵੀ ਕਹਿੰਦੇ ਵੀ ਸ਼ਰਾਬ ਕੌਣ ਨਹੀਂ ਪੀਂਦਾ, ਸਾਰੇ ਪੀਂਦੇ ਹੀ ਆ।
ਮੈਂ ਨਹੀਂ ਪੀਂਦਾ, ਜਾਂ ਲਿਆ ਉਹਨੂੰ, ਮੈਂ ਆਪ ਹੀ ਨਹੀਂ ਪੀਂਦਾ, ਸਾਰੀ ਜ਼ਿੰਦਗੀ ਮੂੰਹ ਦਾ ਟੱਚ ਨਹੀਂ ਕੀਤੀ। ਇਹ ਕੌਣ ਹੁੰਦਾ? ਜੇ ਇਹ ਪੀਂਦਾ ਸਾਰੇ ਪੀਂਦੇ ਆ, ਜੇ ਇਕੱਲਾ ਇਹ ਪੀਂਦਾ।
ਪਰ ਸਰਕਾਰ ਨੇ ਤਾਂ ਯੁੱਧ ਨਸ਼ਿਆਂ ਵਿਰੁੱਧ ਵੀ ਛੇੜਿਆ ਨਾ ਜੀ, ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਸਰਕਾਰ ਨੇ।
ਹੈਂ? ਓਏ ਆਪ ਦਾ ਨਸ਼ਾ ਕਰਦਾ ਉਹ, ਯੁੱਧ ਕਾਹਦਾ ਇਹ? ਤੇ ਦਾਰੂ ਛੱਡ ਪਹਿਲਾਂ, ਫੇਰ ਯੁੱਧ ਹੋਊ। ਪਹਿਲਾਂ ਆਪਦੀ ਦਾਰੂ ਛੱਡੇ ਉਹ, ਫੇਰ ਯੁੱਧ ਆ ਉਹ।
ਤੇ ਹੁਣ ਤੁਸੀਂ ਇਹ ਪਾਲਿਸੀ ਨੂੰ ਕਿੱਦਾਂ ਦੇਖਦੇ ਹੋ, ਵਾਪਸ ਹੀ ਕਰਾਉਣੀ ਹੈ?
ਵਾਪਸ ਹੋਣੀ ਚਾਹੀਦੀ, ਅਸੀਂ ਤਾਂ ਬੈਠੇ ਉਧਰ ਦੇ। ਹੁਣ ਇਹ ਪਝੱਤਰ ਸਾਲ ਦਾ ਬੰਦਾ ਆ ਕੇ ਬਹਿੰਦਾ ਇੱਥੇ। ਅਸੀਂ ਆਪਦੇ ਬੱਚੇ ਇਸੇ ਇਸੇ ਤੋਂ ਪੜ੍ਹਾਏ ਆ। ਮੇਰੇ ਤਿੰਨੇ ਬੱਚੇ ਪੀ ਐਚ ਡੀ ਆ, ਉਹਨਾਂ ਪੜ੍ਹਿਆ ਹੈਗਾ ਇਹਨਾਂ 'ਚ ਕੋਈ?
ਕਿੰਨੇ ਬੱਚੇ P H D?
P H D ਆ, ਹੁਣ ਪ੍ਰੋਫੈਸਰ ਲੱਗਾ ਦੇਹਰਾਦੂਨ।
ਖੇਤੀ ਕਰਕੇ ਪੜ੍ਹਾਏ ਤੁਸੀਂ?
ਇਹ ਇਹ ਜ਼ਮੀਨ ਤੋਂ ਪੜ੍ਹਾਏ ਆ, ਇਹ ਜ਼ਮੀਨ ਤੋਂ ਪੜ੍ਹਾਏ ਮੇਰੇ ਬੱਚੇ।
ਉਹ ਬੱਚੇ ਸਹਿਮਤ ਆ ਤੁਹਾਡੇ ਨਾਲ ਜਾਂ ਉਹ ਵੀ ਉਹ ਵੀ ਕਹਿੰਦੇ ਸੀ ਦੇਣੀ ਨਹੀਂ?
ਜੇ ਦੇਣੀ ਹੁੰਦੀ ਮੈਨੂੰ ਪਹਿਲਾਂ ਨਾ ਸਹਿਮਤ ਕਰ ਲੈਂਦੇ ਉਹ। ਉਹ ਅਗਲਾ ਕਹਿੰਦਾ ਵੀ ਜਿਵੇਂ ਮੈਨੂੰ ਪੜ੍ਹਾਤਾ ਵੀ ਠੀਕ ਆ, ਹੁਣ ਬੱਚੇ ਤਾਂ ਹੁਣ ਮਰੀ ਰਾਜੀ।
ਉਹਨਾਂ ਨਾਲ ਤੁਹਾਡੀ ਗੱਲ ਹੋਈ ਹੋਣੀ ਬੱਚਿਆਂ ਨਾਲ ਵੀ ਭਾਈ ਆਹ ਪਾਲਿਸੀ ਆਈ ਹੈ, ਕੀ ਕਹਿੰਦੇ ਫਿਰ ਉਹ?
ਉਹ ਮਾੜੀ ਕਹਿੰਦੇ ਆ ਉਹ।
ਕਰਦਾ ਵੀ ਅਸੀਂ ਵੀ ਦਾਤੇ ਬਣੀਏ, ਅਸੀਂ ਕਿਸੇ ਨੂੰ ਜੌਬ ਦੇਣ ਵਾਲੇ ਬਣੀਏ।
ਉਹ ਮਾੜੀ ਕਹਿੰਦਾ, ਕੋਈ ਕੋਈ ਵੀ ਕਹਿ ਦੇਵੇ ਵੀ ਸਹੀ ਆ ਇਹ, ਕਿਸੇ ਤੋਂ ਵੀ ਪੁੱਛ ਲਓ।
ਕਾਲਜ ਦੇ ਵਿੱਚ ਅਸੀਂ ਟ੍ਰੇਨਿੰਗ ਵੀ ਦਵਾ ਬਿਲਕੁਲ ਸਹੀ ਨਹੀਂ ਪਾਲਿਸੀ, ਹਰੇਕ ਬੰਦਾ ਇਹਨੂੰ ਠੁਕਰਾ ਰਿਹਾ।
ਆ ਤੁਹਾਡੀ ਚੀਜ਼ ਆ।
ਜਿਹੜੀਆਂ ਇਹਦੇ ਵਿੱਚ ਕਮੀਆਂ ਨੇ ਉਹ ਸਰਕਾਰ ਦੱਸ ਨਹੀਂ ਰਹੀ, ਲੁਕੋ ਰਹੀ ਆ। ਜਦੋਂ ਅਸੀਂ ਜ਼ਮੀਨ ਦੇਣੀ ਨਹੀਂ ਚਾਹੁੰਦੇ ਫਿਰ ਸਰਕਾਰ ਧੱਕਾ ਕਿਉਂ ਕਰ ਰਹੀ ਆ? ਇੱਕ ਪਾਸੇ ਭਗਵੰਤ ਮਾਨ ਕਹਿੰਦਾ ਵੀ ਕੋਈ ਧੱਕਾ ਨਹੀਂਗਾ, ਜਿਹਨੇ ਦੇਣੀ ਆ ਜ਼ਮੀਨ ਦਵੋ, ਨਾ ਦਵੋ। ਫਿਰ ਪਿੰਡਾਂ ਦੇ ਵਿੱਚ ਪਟਵਾਰੀ, ਗਲਾਡਾ ਦੇ ਅਫਸਰ ਤੁਰੇ ਫਿਰਦੇ ਆ ਸਮਝਾਉਂਦੇ।
ਆਏ ਤੁਹਾਡੇ ਕੋਲ ਆਏ?
ਨਹੀਂ, ਸਾਡੇ ਆਏ ਨਹੀਂਗੇ, ਹੋਰਾਂ ਪਿੰਡਾਂ 'ਚ ਆਏ ਆ।
ਜਦੋਂ ਸ਼ੁਰੂ ਹੋ ਗਿਆ ਫਿਰ ਆਊ ਆਉਣਗੇ ਉਸੇ ਟਾਈਮ ਨਾਲ।
ਸਾਡੇ ਛੇ ਤਰੀਕ ਆ, ਛੇ ਤਰੀਕ ਨੂੰ ਆਉਣਾ ਸਾਡੇ ਵੀ ਪਟਵਾਰੀਆਂ ਨੇ।
ਸੋ ਬਿਲਕੁਲ, ਸੋ ਇਹ ਜਿਹੜੀ ਲੋਕਾਂ ਦੀ ਰਾਏ ਆ, ਸਰਕਾਰ ਆਪਣੀ ਪਾਲਿਸੀ ਲੋਕਾਂ ਤੱਕ ਲੈ ਕੇ ਆ ਰਹੀ ਹੈ, ਉਹਦੀ ਸ਼ਲਾਘਾ ਕਰ ਰਹੀ ਹੈ, ਪ੍ਰਸ਼ੰਸਾ ਕਰ ਰਹੀ ਹੈ ਤੇ ਇਹਨਾਂ ਦੇ ਕਹਿਣ ਮੁਤਾਬਕ ਆਪਣੇ ਅਫਸਰ ਸਾਹਿਬਾਨਾਂ ਨੂੰ ਪਿੰਡਾਂ ਦੇ ਵਿੱਚ ਭੇਜ ਰਹੀ ਹੈ ਕਿ ਲੋਕਾਂ ਨੂੰ ਦੱਸੋ ਇਸ ਪਾਲਿਸੀ ਦੇ ਬਾਰੇ। ਪਰ ਕਿਸਾਨ ਇਸ ਗੱਲ ਤੇ ਖੜੇ ਆ ਕਿ ਅਸੀਂ ਪਾਲਿਸੀ ਪੜ੍ਹ ਲਈ, ਸਾਨੂੰ ਇਹ ਪਾਲਿਸੀ ਸਾਡੇ ਲਈ ਫਾਇਦੇਮੰਦ ਨਹੀਂ ਲੱਗਦੀ, ਅਸੀਂ ਆਪਣੀ ਜ਼ਮੀਨ ਨਹੀਂ ਦੇਣਾ ਚਾਹੁੰਦੇ, ਅਸੀਂ ਖੇਤੀ ਹੀ ਕਰਨੀ ਚਾਹੁੰਦੇ ਹਾਂ। ਸਾਡਾ ਸਦੀਆਂ ਤੋਂ ਖੇਤੀ ਹੀ ਧੰਦਾ ਹੈ, ਖੇਤੀ ਹੀ ਸਾਨੂੰ ਉੱਤਮ ਲੱਗਦੀ ਹੈ, ਖੇਤੀ ਤੋਂ ਬਿਨਾਂ ਅਸੀਂ ਹੋਰ ਕੁਝ ਕਰਨਾ ਨਹੀਂ ਚਾਹੁੰਦੇ। ਇਸ ਕਰਕੇ ਸਾਡੀ ਕੋਰੀ ਨਾ ਹੈ ਇਸ ਗੱਲ ਨੂੰ ਲੈ ਕੇ ਇੱਥੇ ਮੋਰਚਾ ਪੱਕਾ ਲੱਗ ਚੁੱਕਿਆ। ਸੋ ਇਹ ਬਜ਼ੁਰਗਾਂ ਦੀਆਂ ਗੱਲਾਂ ਹੈ, ਸਾਰੇ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਕੇ ਤੁਹਾਡੇ ਤੱਕ ਲੈ ਕੇ ਆਏ ਹਾਂ। ਸਰਕਾਰ ਹੁਣ ਇਸ ਬਾਰੇ ਕੀ ਸੋਚਦੀ ਹੈ, ਆਖਰੀ ਦਾ ਨਤੀਜਾ ਕੀ ਨਿਕਲੂਗਾ, ਸਿੱਟਾ ਕੀ ਨਿਕਲੂਗਾ, ਕਿੱਥੇ ਇਹ ਗੱਲ ਮੁੱਕੇਗੀ, ਉਸ ਦੇ ਉੱਤੇ ਨਜ਼ਰਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.
ਕਬੂਤਰ ਕਦੇ ਵੀ।